ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ ਮੇਰਾ ਚੈਲੰਜ, ਮੇਰੀ ਅਪੀਲ ਉਹ ਸੁਪਰੀਮ ਕੋਰਟ then MHA ਦੇ ਕੋਲ ਪਈ ਆ, ਪੈਂਡਿੰਗ ਪਈ ਆ ਪਿਛਲੇ 14 ਸਾਲ ਤੋਂ ਸੁਣਵਾਈ ਅਧੀਨ, ਕੋਈ ਫੈਸਲਾ ਨਹੀਂ ਹੋਇਆ।
ਹੂੰ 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 ਹੂੰ
ਉਹਦੀ ਐਡਵਾਂਟੇਜ ਦੇ ਵਿੱਚ ਸਾਨੂੰ ਇਹ ਕੱਚੀ ਜ਼ਮਾਨਤ ਮਿਲ ਗਈ।
ਮੈਂ ਹੈਰਾਨ ਹਾਂ ਤੇ ਮੈਂ ਸ਼ੌਕ ਵੀ ਹਾਂ ਕਿ ਤੁਸੀਂ ਕਹਿੰਦੇ ਕਿ 28 ਸਾਲ ਬਿਤਾ ਦਿੱਤੇ।
ਜੀ ਬਿਲਕੁਲ ਤਰੀਕੇ
ਤਾਂ ਬਿਲਕੁਲ ਸਹੀ ਗੱਲ ਹੈ ਕਿ 28 ਸਾਲ ਕਹਿਣੇ ਸੌਖੇ ਨੇ, 28 ਸਾਲ ਉਮਰ ਨਿਕਲ ਜਾਂਦੀ ਹੈ, ਜਵਾਨੀ ਨਿਕਲ ਜਾਂਦੀ ਹੈ ਸਾਰੀ।
ਕਹਿਣੇ ਸੌਖੇ, ਬਿਲਕੁਲ। ਹਾਂਜੀ ਬਿਲਕੁਲ ਬਿਲਕੁਲ। ਇੱਕ ਰੂਟੀਨ ਬਣ ਜਾਂਦੇ। ਜੇਲ੍ਹ ਦਾ ਇੱਕ ਆਪਣਾ ਡਿਸਪਲਿਨ ਆ, ਇੱਕ ਅਨੁਸ਼ਾਸਨ ਆ, ਉਹਨੂੰ ਕੈਦੀ ਨੇ ਫਾਲੋ ਕਰਨਾ ਹੀ ਹੁੰਦਾ, ਕਰਨਾ ਵੀ ਚਾਹੀਦਾ।
ਹੂੰ ਜੀ
ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਆਪਣੇ ਆਪ ਨੂੰ ਰਿਫਾਰਮੇਸ਼ਨ 'ਚ ਲੈ ਕੇ ਆਉਂਦੇ ਹੋ। ਉਸ ਸਮੇਂ ਨੂੰ ਅਸੀਂ ਕਿਵੇਂ ਸਪੈਂਡ ਕਰਦੇ ਹਾਂ। ਸਾਡੇ ਕੋਲੇ 24 ਘੰਟੇ ਨੇ ਦਿਨ ਦੇ, 19 ਘੰਟੇ ਦੀ ਅੰਦਰ ਕਸਟਡੀ ਹੁੰਦੀ ਸੀਗੀ, ਕਨਫਾਈਨਮੈਂਟ। ਇੰਨਾ ਕੁ ਰੂਮ ਹੀ ਹੁੰਦਾ ਸੀਗਾ ਜਿਹੜੇ ਰੂਮ 'ਚ ਆਪਾਂ ਬੈਠੇ ਹਾਂ ਇੱਥੇ ਇਸ ਟਾਈਮ, ਅਤੇ ਉਹਦੇ ਨਾਲ ਹੀ ਇੰਨਾ ਕੀ ਬਾਥਰੂਮ ਅਟੈਚ ਆ ਉਹਦੇ ਨਾਲ, then ਛੋਟੀ ਜਿਹੀ ਰਸੋਈ ਆ ਉਹਦੇ ਵਿੱਚ।
ਜੀ। ਹੂੰ
ਸਾਨੂੰ 19 ਘੰਟੇ ਬੰਦ ਰਹਿਣਾ ਪੈਂਦਾ ਉੱਥੇ। ਆਪਣੇ ਆਪ ਨੂੰ ਕਾਫੀ ਜਿਹੜਾ ਜ਼ਿਆਦਾ ਸਮਾਂ ਆਪਣਾ ਮੈਂ ਸਟੱਡੀਜ਼ ਦਿੱਤਾ ਲਾਅ ਦੇ ਵਿੱਚ, then ਧਰਮ ਦੇ ਵਿੱਚ, ਸਾਰੇ ਧਰਮਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਜਿੰਨਾ ਹੀ ਪੜ੍ਹ ਸਕੇ, ਅਤੇ ਖਾਸ ਕਰਕੇ ਆਪਣੀ ਸੁਸਾਇਟੀ ਪੰਜਾਬ ਦੀ, ਇੰਡੀਆ ਦੀ, ਏਸ਼ੀਆ ਦੀ, ਮੈਨੂੰ ਇਹ ਪੜ੍ਹਨ ਦਾ ਮੌਕਾ ਮਿਲਿਆ ਉੱਥੇ।
ਹੂੰ ਹੂੰ ਹੂੰ
ਮੈਂ ਧੰਨਵਾਦੀ ਹਾਂ ਉਹਨਾਂ ਸੁਪਰਡੈਂਟ ਦਾ ਜਿਹੜੇ ਸਾਡੇ 28 ਸਾਲਾਂ ਦੌਰਾਨ ਆਏ। ਮਨਜ਼ੂਰੀ ਲੈਣੀ ਪੈਂਦੀ ਸੀ ਕਿ ਜੇਕਰ ਸਪੋਜ਼ ਕਰੋ ਤੁਸੀਂ ਇਕੱਲੇ ਰਹਿਣਾ ਚਾਹੁੰਦੇ ਹੋ, ਉਹਨੂੰ ਲਿਖ ਕੇ ਦੇਣਾ ਪੈਣਾ।
ਹਾਂ ਜੀ।
ਉਹਦਾ ਕਾਰਨ ਇਹ ਸੀਗਾ ਵੀ ਉਹ ਇਸ ਤੋਂ ਪਹਿਲਾਂ ਕਿ ਤੁਸੀਂ ਕੋਈ ਸ਼ਿਕਾਇਤ ਕਰਦੇ ਜੀ ਮੈਨੂੰ ਇਕੱਲੇ ਨੂੰ ਰੱਖ ਰੱਖਿਆ, ਉਹ ਨਹੀਂ, ਉਹ ਕਹਿੰਦਾ ਵੀ ਤੁਹਾਡੀ ਮਰਜ਼ੀ ਨਾਲ ਤੁਹਾਨੂੰ ਇਕੱਲੇ ਨੂੰ ਰੱਖ ਰੱਖਿਆ, ਪਨਿਸ਼ਮੈਂਟ ਤੌਰ 'ਤੇ ਨਹੀਂ, ਤੁਸੀਂ ਇੰਡੀਵਿਜੂਅਲ ਤੌਰ 'ਤੇ ਇਕੱਲੇ ਰਹਿਣਾ ਚਾਹੁੰਦੇ ਹੋ।
ਹੂੰ ਹੂੰ ਹੂੰ
ਐਡਾ ਕਮਰਾ ਸੀਗਾ, ਮੈਂ ਆਪਣਾ ਇਕੱਲਾ ਹੀ ਰਿਹਾ। 95 ਤੱਕ ਜਦ ਆਪਾਂ ਕੋਈ ਆਮ ਗੱਲ ਕਰਦੇ ਸੀਗੇ, ਕਿਸੇ ਜਨਰਲ ਗੱਲ 'ਤੇ, ਸਟੂਡੈਂਟ ਲਾਈਫ ਦੀ ਗੱਲ ਕਰਦਾ ਹੈ ਨਾ, ਤੇ DMC ਦੀ ਗੱਲ ਕਰ, ਡਿਟੇਲ ਆਫ ਮਾਰਕਸ, ਵੀ ਤੇਰੇ ਡਿਟੇਲ ਆਫ ਮਾਰਕਸ ਕੀ ਆਏ ਨੇ।
ਹੂੰ ਹੂੰ
ਅੱਜ ਤੁਸੀਂ ਪੁੱਛਦੇ ਹੋ ਤੇਰੇ ਕਿੰਨੇ ਉਹ ਕੀ ਕਹਿੰਦੇ ਨੇ ਉਸਨੂੰ ਆਈਲੈਟਸ ਵਾਲੇ
ਜੀ, ਕਿੰਨੇ ਬੈਂਡ ਆ ਗਏ ਨੇ
ਬੈਂਡ ਆ ਗਏ ਹੈ ਨਾ। ਤਾਂ ਇਹ ਦੇਖੋ ਨਾ ਕਿੰਨਾ ਵੱਡਾ ਚੇਂਜਿਸ ਆ, ਕਿੰਨੀ ਵੱਡੀ ਹੈ ਨਾ ਬੈਂਡ।
ਜੀ।
ਹੁਣ ਤੁਸੀਂ ਬੈਂਡ ਪੁੱਛਦੇ ਹੋ, ਬੈਂਡ ਮੀਨਸ ਤੁਸੀਂ ਬਾਹਰ ਦੀ ਤਿਆਰੀ ਕਰੀ ਬੈਠੇ ਹੋ।
ਅੱਛਾ, ਬੰਦੀ ਸਿੰਘਾਂ ਨੂੰ ਛਡਾਉਣਾ ਹੈ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬੜੀਆਂ ਜਥੇਬੰਦੀਆਂ ਸੜਕਾਂ ਤੇ ਉਤਰੀਆਂ, ਕੈਂਡਲ ਮਾਰਚ ਕੀਤੇ, ਕਾਲੀਆਂ ਪੱਟੀਆਂ ਬੰਨ੍ਹ ਕੇ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਕੀ ਲੱਗਦਾ ਕਿ ਉਹਦੇ ਨਾਲ ਅਸਰ ਹੋਇਆ ਕੁਝ ਕਿ ਅੱਜ ਤੁਸੀਂ ਵੀ ਬਾਹਰ ਜੇ ਜਾਂ ਫਿਰ ਤੁਹਾਡੇ ਹੋਰ ਸਾਥੀ ਜਿਹੜੇ ਨੇ ਉਹ ਬਾਹਰ ਨੇ, ਬਾਕੀ ਆਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ, ਲੱਗਦਾ ਕਿ ਉਹਦਾ ਅਸਰ ਹੈਗਾ ਕੋਈ?
ਦੇਖੋ, ਸਟੇਟ ਦਾ ਪਲੱਸ ਪੰਥਕ ਜਥੇਬੰਦੀਆਂ ਐਂਡ ਅਕਾਲੀ ਦਲ ਐਂਡ SGPC ਨੇ ਐਫਰਟਸ ਕੀਤੇ ਨੇ, ਬਟ ਉਹ ਫਰਕਟੀਫਾਈ ਨਹੀਂ ਹੋਏ ਹੈਗੇ।
ਦੋਸਤੋ, ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕੁਝ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ 15 ਅਗਸਤ ਵਾਲੇ ਦਿਨ ਸਰਕਾਰ ਵੱਲੋਂ, ਹਕੂਮਤ ਵੱਲੋਂ ਤਿੰਨ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਹੈ।
ਤਾਂ ਹਰ ਕੋਈ ਕਿਤੇ ਨਾ ਕਿਤੇ ਬਹਿਸ ਵਿੱਚ ਲੱਗਾ ਹੈ, ਕੋਈ ਚਰਚਾਵਾਂ ਦੇ ਵਿੱਚ ਲੱਗਾ ਹੈ, ਪਰ ਅਸਲ ਗੱਲ ਕੀ ਹੈ, ਅੱਜ ਤੁਹਾਡੇ ਨਾਲ ਅਸੀਂ ਉਹ ਸਾਂਝੀ ਕਰਨ ਜਾ ਰਹੇ ਹਾਂ। ਗੱਲ ਹੋਈ ਸੀ ਤਿੰਨ ਜਾਣਿਆਂ ਦੀ ਕਿ ਤਿੰਨ ਜਾਣਿਆਂ ਨੂੰ ਰਿਹਾ ਕਰਨਾ ਹੈ, ਪਰ ਰਿਹਾ ਨਹੀਂ, ਰਿਹਾਈ ਹੋ ਰਹੀ ਹੈ ਕੋਰਟ ਦੇ ਥਰੂ, ਯਾਨੀ ਕਿ ਕੱਚੀ ਜ਼ਮਾਨਤ ਤਿੰਨ ਜਣਿਆਂ ਨੂੰ ਮਿਲੇਗੀ। ਤਾਂ ਇੱਕ ਜਣੇ ਨੂੰ 1 ਸਾਲ ਪਹਿਲਾਂ ਹੀ ਜ਼ਮਾਨਤ ਮਿਲ ਚੁੱਕੀ ਸੀ, ਦੋ ਜਣਿਆਂ ਨੂੰ ਜ਼ਮਾਨਤ ਕੁਝ ਦਿਨ ਪਹਿਲਾਂ ਮਿਲੀ ਆ। ਤਾਂ ਜਿਨ੍ਹਾਂ ਨੂੰ 1 ਸਾਲ ਪਹਿਲਾਂ ਜ਼ਮਾਨਤ ਮਿਲੀ ਸੀ, ਲਖਵਿੰਦਰ ਸਿੰਘ ਲੱਖਾ ਜੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਮੈਨੂੰ ਸਭ ਤੋਂ ਪਹਿਲਾਂ ਦੱਸੋ ਕਿ ਆਹ ਜਿਹੜੇ ਚਰਚਾਵਾਂ ਲਗਾਤਾਰ ਛਿੜੀਆਂ ਨੇ ਕਿ ਰਿਹਾਈ ਮਿਲਣ ਜਾ ਰਹੀ ਹੈ, ਹਕੂਮਤ ਵੱਲੋਂ ਰਿਹਾਈ ਮਿਲਣ ਜਾ ਰਹੀ ਹੈ ਬੰਦੀ ਸਿੰਘਾਂ ਨੂੰ, ਤਾਂ ਹੁਣ ਜਦੋਂ ਤੁਹਾਡੇ ਕੋਲ ਪਹੁੰਚੇ ਆ ਤਾਂ ਸਾਨੂੰ ਸਾਰੀ ਪਿਕਚਰ ਕਲੀਅਰ ਹੋਈ ਹੈ ਕਿ ਰਿਹਾਈ ਨਹੀਂ ਹੈ, ਇਹ ਜ਼ਮਾਨਤ ਕੋਰਟ ਵਿੱਚੋਂ ਮਿਲੀ ਹੈ, ਜਿਹੜੀ ਤੁਹਾਨੂੰ ਵੀ ਮਿਲ ਗਈ ਹੈ ਕੱਚੀ ਜ਼ਮਾਨਤ, ਤੇ ਹੋਰ ਦੋ ਕੋਲ ਨੇ ਜਿਨ੍ਹਾਂ ਨੂੰ ਕੱਚੀ ਜ਼ਮਾਨਤ ਮਿਲ ਚੁੱਕੀ ਹੈ।
ਜ਼ਮਾਨਤ ਜੀ।
ਤਾਂ ਤੁਸੀਂ ਦੱਸੋ, ਤੁਹਾਨੂੰ ਕਦੋਂ ਮਿਲੀ ਸੀ ਜ਼ਮਾਨਤ?
ਐਕਚੁਅਲ ਵਿੱਚ 2023 ਦੇ ਵਿੱਚ, ਔਰ ਇਹ ਹੋਈ ਆ 6ਵੇਂ ਮਹੀਨੇ ਦੀ ਮੇਰੀ ਜ਼ਮਾਨਤ ਹੋਈ ਆ through court, Supreme Court, then ਥੱਲੇ ਵਾਲੀ ਕੋਰਟ ਦੇ ਥਰੂ ਹੋਈ ਹੈ ਇਹ।
ਤੁਹਾਡੀ ਜ਼ਮਾਨਤ? ਹੂੰ ਹੂੰ ਜੀ ਜੀ
ਉਹਦੇ ਵਿੱਚ ਫਿਰ ਤਿੰਨ ਸਿੰਘ ਬਾਹਰ ਆ ਗਏ ਸੀਗੇ, ਜਿਨ੍ਹਾਂ ਵਿੱਚੋਂ ਲਖਵਿੰਦਰ ਸਿੰਘ ਖੁਦ ਐਂਡ ਸ਼ਮਸ਼ੇਰ ਸਿੰਘ ਐਂਡ ਗੁਰਮੀਤ ਸਿੰਘ, ਤਿੰਨੇ ਆ ਗਏ ਸੀ, ਬਾਹਰ ਆ ਗਏ ਸੀਗੇ।
ਹੂੰ ਹੂੰ ਜੀ, ਹਾਂ ਹਾਂ
ਅਨਫੋਰਚੂਨੇਟਲੀ ਕਿਸੇ ਕਾਰਨਾਂ ਕਰਕੇ ਉਹਨਾਂ ਦੀ ਰਿਜੈਕਟ ਹੋ ਗਈ ਦੁਬਾਰਾ, ਉਹ ਮੁੜ ਕੇ ਫਿਰ ਚਲੇ ਗਏ ਜੇਲ੍ਹ ਦੇ ਵਿੱਚ।
ਠੀਕ ਹੈ ਜੀ।
ਥੋੜ੍ਹੇ ਦਿਨ ਹੀ, ਮਹੀਨਾ 2 ਮਹੀਨੇ ਪਹਿਲਾਂ ਹੀ ਸ਼ਮਸ਼ੇਰ ਸਿੰਘ ਸ਼ੇਰੀ ਦੀ ਜਿਹੜੀ ਜ਼ਮਾਨਤ ਆ ਉਹ ਹੋ ਗਈ ਸੀਗੀ।
ਹੂੰ
then ਹੁਣ ਜਿਹੜੀ ਹੋ ਰਹੀ ਹੈ ਜ਼ਮਾਨਤ, ਉਹ ਗੁਰਮੀਤ ਸਿੰਘ ਦੀ ਹੋ ਰਹੀ ਹੈ ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ ਇਹ।
ਅੱਛਾ, ਬਿਆਨ ਸਿੰਘ।
ਹਾਂ ਜੀ।
ਹੂੰ ਹੂੰ
ਤੇ ਇਸ ਤੋਂ ਪਹਿਲਾਂ ਵੀ ਕਾਫੀ ਕੋਸ਼ਿਸ਼ਾਂ ਕੀਤੀਆਂ, ਬਟ ਉਹ ਸਫਲ ਨਹੀਂ ਹੋਈਆਂ ਹੈਗੀਆਂ।
ਹਾਂ ਹਾਂ
ਤੇ ਹੁਣ ਐਕਚੁਅਲ ਵਿੱਚ ਇਹ ਕੱਚੀ ਜ਼ਮਾਨਤ ਆ ਕੋਰਟ ਵੱਲੋਂ।
ਕੋਰਟ ਵੱਲੋਂ ਤੁਹਾਨੂੰ ਕੱਚੀ ਜ਼ਮਾਨਤ ਤੁਹਾਨੂੰ 1 ਸਾਲ ਪਹਿਲਾਂ ਮਿਲ ਗਈ ਸੀ, ਤਾਂ ਮਿਲੀ ਤਿੰਨਾਂ ਜਣਿਆਂ ਨੂੰ ਸੀ, ਪਰ ਤੁਹਾਡੀ ਜਿਹੜੀ ਰਿਜੈਕਟ ਨਹੀਂ ਹੋਈ ਉਹਨਾਂ ਦੀ ਹੋ ਗਈ ਸੀ।
ਹਾਂ, ਉਹ ਕੰਟੀਨਿਊ ਚੱਲਦੀ ਰਹੀ ਆ।
ਹਾਂ,
ਉਹਦਾ ਕਾਰਨ ਇਹ ਆ ਵੀ ਮੇਰਾ ਜਿਹੜਾ ਕੇਸ ਆ ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ, ਮੇਰਾ ਚੈਲੰਜ, ਮੇਰੀ ਅਪੀਲ ਉਹ ਸੁਪਰੀਮ ਕੋਰਟ then MHA ਦੇ ਕੋਲ ਪਈ ਆ, ਪੈਂਡਿੰਗ ਪਈ ਆ ਪਿਛਲੇ 14 ਸਾਲ ਤੋਂ
ਕੀ ਬਾਤ ਹੈ, 14 ਸਾਲ ਤੋਂ ਪੈਂਡਿੰਗ ਪਈ।
ਪੈਂਡਿੰਗ ਪਈ ਆ ਉਹਨਾਂ ਕੋਲੇ, ਸੁਣਵਾਈ ਅਧੀਨ, ਕੋਈ ਫੈਸਲਾ ਨਹੀਂ ਹੋਇਆ।
ਹੂੰ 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 ਹੂੰ
ਉਹਦੀ ਐਡਵਾਂਟੇਜ ਦੇ ਵਿੱਚ ਸਾਨੂੰ ਇਹ ਕੱਚੀ ਜ਼ਮਾਨਤ ਮਿਲ ਗਈ।
ਅੱਛਾ ਲਖਵਿੰਦਰ ਜੀ, ਕਿੰਨੇ ਸਾਲ ਕੱਟੇ ਆ ਤੁਸੀਂ ਜੇਲ੍ਹ ਦੇ?
ਅਸੀਂ ਲਗਭਗ 28 ਸਾਲ ਤਰੀਕੀ।
ਹੂੰ ਅੱਛਾ, ਤਾਂ ਸਜ਼ਾ ਕਿੰਨੀ ਸੀ ਵੈਸੇ?
ਸਜ਼ਾ ਉਮਰ ਕੈਦ। ਉਮਰ ਕੈਦ ਦਾ ਮਤਲਬ ਉਮਰ ਕੈਦ,
ਜਦੋਂ ਤੱਕ ਉਮਰ ਹੈਗੀ ਹੈ ਉਦੋਂ ਤੱਕ।
ਉਮਰ ਹੈ। ਬਟ ਔਨ the ਕੰਟਰੇਰੀ, ਇਹਦੇ ਉਲਟ ਹੁੰਦਾ ਕੀ ਆ, ਸਟੇਟ ਦੀਆਂ ਪਾਲਿਸੀਆਂ ਹੁੰਦੀਆਂ ਨੇ, ਕੋਈ 14 ਦੀ ਆ, ਕੋਈ 16 ਦੀ ਆ, ਕੋਈ 19 ਦੀ ਆ, ਕੋਈ 20 ਦੀ ਆ, ਕੋਈ 21 ਦੀ ਆ।
ਹੂੰ
ਉਹ ਡਿਪੈਂਡ ਕਰਦਾ ਵੀ ਕਿਹੜੇ ਕੈਦੀ ਉੱਤੇ ਕਿਸ ਤਰ੍ਹਾਂ ਦੀ ਪਾਲਿਸੀ ਲਾਗੂ ਹੁੰਦੀ ਆ।
ਹੂੰ ਹੂੰ
ਜੇ ਅਸੀਂ ਜਨਰਲ ਕੈਦੀ 'ਚ ਆ ਜਾਂਦੇ ਹਾਂ ਤਾਂ ਉਹ 14 ਵਾਲੀ ਲਾਗੂ ਹੋ ਜਾਂਦੀ ਹੈ। ਜੇ ਅਸੀਂ ਵਿਸ਼ੇਸ਼ ਕੈਦੀਆਂ 'ਚ ਆ ਜਾਂਦੇ ਹਾਂ ਤਾਂ ਉਹਦੇ ਵਿੱਚ ਸਾਡਾ ਜਿਹੜਾ ਕੇਸ ਰੱਖਿਆ ਸੀ ਇਹਨਾਂ ਨੇ, ਉਹ 18 ਤੋਂ ਲੈ ਕੇ 20 ਦਾ ਰੱਖਿਆ ਸੀਗਾ ਵੀ ਇਹ ਕੇਸ ਅਸੀਂ 20 ਤੋਂ 18 ਦੇ ਵਿੱਚ ਕੰਸੀਡਰ ਕਰਾਂਗੇ, ਵਿਚਾਰਾਂਗੇ ਇਸ ਨੂੰ।
ਜੀ। ਹੂੰ
ਬਟ ਉਹਨਾਂ ਨੇ ਜਿਹੜੀ ਸੀਗੀ ਇਹ ਐਕਟ ਆ, ਜੇਲ੍ਹ ਐਕਟ ਆ, ਉਹਦੇ ਵਿੱਚ ਸੋਧ ਕੀਤੀ, ਰਿਫਾਰਮ ਕੀਤਾ, ਫਿਰ ਇਹ ਐਕਸਟੈਂਡ ਕਰਤੀ ਸੀਗੀ ਖਾਸ ਕੇਸ ਦੇ ਵਿੱਚ ਲਿਆ ਕੇ।
ਜੀ। ਹੂੰ ਹੂੰ
ਉਹ ਸ਼ਰਤਾਂ, ਸਾਰੀਆਂ ਸ਼ਰਤਾਂ ਕੁਆਲੀਫਾਈ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਉਹ ਜਿਹੜੀ ਪਾਲਿਸੀ ਆਪਣੇ 'ਤੇ ਲਾਗੂ ਨਹੀਂ ਹੁੰਦੀ ਹੈਗੀ।
ਹੂੰ।
Then
ਅੱਛਾ ਲਖਵਿੰਦਰ ਜੀ, ਮੈਂ ਹੈਰਾਨ ਹਾਂ ਤੇ ਮੈਂ ਸ਼ੌਕ ਵੀ ਹਾਂ ਕਿ ਤੁਸੀਂ ਕਹਿੰਦੇ ਕਿ 28 ਸਾਲ ਬਿਤਾ ਦਿੱਤੇ ਆ, ਤਾਂ ਬਿਲਕੁਲ ਸਹੀ ਗੱਲ ਹੈ ਕਿ 28 ਸਾਲ ਕਹਿਣੇ ਸੌਖੇ ਨਹੀਂ, 28 ਸਾਲ ਉਮਰ ਨਿਕਲ ਜਾਂਦੀ ਹੈ, ਜਵਾਨੀ ਨਿਕਲ ਜਾਂਦੀ ਹੈ ਸਾਰੀ।
ਜੀ ਬਿਲਕੁਲ ਤਰੀਕੇ ਕਹਿਣੇ ਸੌਖੇ ਨੇ ਜੀ। ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਤਾਂ ਉਹ ਤੋਂ ਫਿਰ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਰਾਬਤਾ ਕਿਸ ਤਰ੍ਹਾਂ ਹੁੰਦਾ ਹੁੰਦਾ ਸੀ? ਦਿਮਾਗ 'ਚ ਆਉਂਦਾ ਸੀ ਕਿ ਭੁੱਲ ਹੋ ਗਈ ਹੈ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਦਿਮਾਗ 'ਚ ਆਉਂਦੀ ਸੀ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ ਸੀਗਾ।
ਹੂੰ
ਗੋਡ ਨੇ, ਪ੍ਰਮਾਤਮਾ ਨੇ, ਖੁਦਾ ਨੇ, ਗੁਰੂ ਮਹਾਰਾਜ ਨੇ ਜੋ ਵੀ ਸਾਡੀ ਕਿਸਮਤ ਵਿੱਚ ਲਿਖਤਾ, ਜੈਸਾ ਲਿਖਤ ਲਿਖਿਆ ਤੁਰ ਕਰਤੇ ਹਮ ਤੈਸੀ ਕਿਰਤ ਕਮਾਈ, ਕੋਈ ਵੀ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ।
ਜੀ ਜੀ।
ਅਸੀਂ ਮਰਨ ਗਏ ਸੀਗੇ, ਮਾਰਨ ਗਏ ਸੀਗੇ, ਇਹਨਾਂ ਕੰਮਾਂ ਵਿੱਚ ਅਜਿਹਾ ਕੁਛ ਹੀ ਹੁੰਦਾ। ਸਾਡੇ ਸਤਿਕਾਰਯੋਗ ਸ਼ਹੀਦ ਭਾਈ ਦਿਲਾਵਰ ਸਿੰਘ ਜੀ, ਜਿਨ੍ਹਾਂ ਦੀ ਵਰਸੀ ਅੱਗੇ 31 ਤਰੀਕ ਨੂੰ ਆ ਰਹੀ ਆ, ਇਹ ਅਸੀਂ ਉਹਨਾਂ ਦੇ
ਹੂੰ ਹੂੰ ਹੂੰ।
ਪੈਰੋਕਾਰ ਹਾਂ।
ਅੱਛਾ ਲਖਵਿੰਦਰ ਜੀ, ਇਹ ਦੱਸੋ ਮੈਨੂੰ ਜੇਲ੍ਹ ਦੇ ਅੰਦਰ ਕਿਸ ਤਰੀਕੇ ਦੇ ਨਾਲ ਚੱਲਦਾ ਸੀ ਸਾਰਾ ਸਿਸਟਮ, ਆਪਣਾ ਸਮਾਂ ਕਿਸ ਤਰੀਕੇ ਨਾਲ ਕੱਢਦੇ ਸੀ ਤੁਸੀਂ, 28 ਸਾਲ ਕਿਸ ਤਰ੍ਹਾਂ ਕੱਢ ਦਿੱਤੇ?
ਹਾਂ, 28 ਸਾਲ ਇੱਕ ਰੂਟੀਨ ਬਣ ਜਾਂਦੇ। ਜੇਲ੍ਹ ਦਾ ਇੱਕ ਆਪਣਾ ਡਿਸਿਪਲਿਨ ਆ, ਇੱਕ ਅਨੁਸ਼ਾਸਨ ਆ, ਉਹਨੂੰ ਕੈਦੀ ਨੇ ਫਾਲੋ ਕਰਨਾ ਹੀ ਹੁੰਦਾ, ਕਰਨਾ ਵੀ ਚਾਹੀਦਾ।
ਹੂੰ ਹੂੰ ਜੀ
ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਆਪਣੇ ਆਪ ਨੂੰ ਰਿਫਾਰਮੇਸ਼ਨ 'ਚ ਲੈ ਕੇ ਆਉਂਦੇ ਹੋ। ਉਸ ਸਮੇਂ ਨੂੰ ਅਸੀਂ ਕਿਵੇਂ ਸਪੈਂਡ ਕਰਦੇ ਹਾਂ। ਸਾਡੇ ਕੋਲੇ 24 ਘੰਟੇ ਨੇ ਦਿਨ ਦੇ, 19 ਘੰਟੇ ਦੀ ਅੰਦਰ ਕਸਟਡੀ ਹੁੰਦੀ ਸੀਗੀ, ਕਨਫਾਈਨਮੈਂਟ। ਇੰਨਾ ਕੁ ਰੂਮ ਹੀ ਹੁੰਦਾ ਸੀਗਾ ਜਿਹੜੇ ਰੂਮ 'ਚ ਆਪਾਂ ਬੈਠੇ ਹਾਂ ਇੱਥੇ ਇਸ ਟਾਈਮ, ਅਤੇ ਉਹਦੇ ਨਾਲ ਹੀ ਇੰਨਾ ਕੀ ਬਾਥਰੂਮ ਅਟੈਚ ਆ ਉਹਦੇ ਨਾਲ, then ਛੋਟੀ ਜਿਹੀ ਰਸੋਈ ਆ ਉਹਦੇ ਵਿੱਚ।
ਜੀ। ਹੂੰ
ਸਾਨੂੰ 19 ਘੰਟੇ ਬੰਦ ਰਹਿਣਾ ਪੈਂਦਾ ਉੱਥੇ, 5 ਘੰਟੇ ਬਾਹਰ।
ਹੂੰ ਜੀ।
ਇੱਕ ਹਾਤਾ ਬਣਿਆ ਹੋਇਆ, ਵਾਰਡ ਬਣਿਆ ਹੋਇਆ, ਉਹਦੇ ਵਿੱਚ ਰਹਿਣਾ। ਅੰਦਰ ਗੁਰਦੁਆਰਾ ਸਾਹਿਬ ਆ, ਲਾਇਬ੍ਰੇਰੀ ਆ, ਬਹੁਤ ਅੱਛੀਆਂ ਫੈਸਿਲਿਟੀਆਂ ਨੇ, ਹਰ ਪ੍ਰਕਾਰ ਦੀ ਸਹੂਲਤ ਹੈ ਕੈਦੀ ਲਈ। ਜਿਸ ਤਰ੍ਹਾਂ ਦਾ ਵੀ ਕੰਮ ਕਰਨਾ ਚਾਹੇ ਸਿੱਖ ਸਕਦਾ, ਲਰਨ ਕਰ ਸਕਦਾ।
ਹੂੰ ਹੂੰ ਜੀ।
ਮੈਂ ਆਪਣੇ ਆਪ ਨੂੰ ਕਾਫੀ ਜਿਹੜਾ ਜ਼ਿਆਦਾ ਸਮਾਂ ਆਪਣਾ ਮੈਂ ਸਟੱਡੀਜ਼ ਦਿੱਤਾ ਲਾਅ ਦੇ ਵਿੱਚ, then ਧਰਮ ਦੇ ਵਿੱਚ, ਸਾਰੇ ਧਰਮਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਜਿੰਨਾ ਹੀ ਪੜ੍ਹ ਸਕੇ, ਅਤੇ ਖਾਸ ਕਰਕੇ ਆਪਣੀ ਸੁਸਾਇਟੀ ਪੰਜਾਬ ਦੀ, ਇੰਡੀਆ ਦੀ, ਏਸ਼ੀਆ ਦੀ, ਮੈਨੂੰ ਇਹ ਪੜ੍ਹਨ ਦਾ ਮੌਕਾ ਮਿਲਿਆ ਉੱਥੇ।
ਹੂੰ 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 ਹੂੰ। ਇਸ ਤਰੀਕੇ ਨਾਲ ਆਪਣਾ ਜਿਹੜਾ ਸਮਾਂ ਤੁਸੀਂ ਕੱਢਦੇ ਰਹੇ।
ਹਾਂ, ਬਹੁਤ ਵਧੀਆ ਸਮਾਂ ਕੱਢਿਆ ਜੀ, ਮੈਨੂੰ ਕੋਈ ਸ਼ਿਕਾਇਤ ਨਹੀਂ ਜੇਲ੍ਹ ਵੱਲੋਂ, ਪ੍ਰਸ਼ਾਸਨ ਵੱਲੋਂ।
ਹੂੰ ਹੂੰ ਹੂੰ।
ਮੈਂ ਧੰਨਵਾਦੀ ਹਾਂ ਉਹਨਾਂ ਸੁਪਰਡੈਂਟ ਦਾ ਜਿਹੜੇ ਸਾਡੇ 28 ਸਾਲਾਂ ਦੌਰਾਨ ਆਏ।
ਅੱਛਾ, ਇੱਕੋ ਜੇਲ੍ਹ 'ਚ ਸਾਰਾ ਸਮਾਂ ਕੱਢਿਆ ਗਿਆ ਕਿ ਇੱਕੋ ਜੇਲ੍ਹ 'ਚ?
ਇੱਕੋ ਜੇਲ੍ਹ ਦੇ ਵਿੱਚ।
ਕਿਹੜੀ ਜੇਲ੍ਹ 'ਚ?
ਹਾਂ, ਉਹਦਾ ਚੰਡੀਗੜ੍ਹ ਬੁੜੈਲ ਜੇਲ੍ਹ।
ਰੈਡ ਜੇਲ੍ਹ ਦੇ ਵਿੱਚ।
ਹਾਂਜੀ ਜੀ।
ਅੱਛਾ, ਮੈਨੂੰ ਉਸ ਸਮੇਂ ਦੀਆਂ ਕੁਝ ਯਾਦਾਂ ਸਾਂਝੀਆਂ ਕਰੋ, ਜੇਲ੍ਹ ਦੇ ਵਿੱਚ ਜਾਣ ਤੋਂ ਪਹਿਲਾਂ ਦੀਆਂ ਯਾਦਾਂ ਕੁਝ ਸਾਂਝੀਆਂ ਕਰੋ।
ਉਸ ਤੋਂ ਪਹਿਲਾਂ ਮੈਂ CID ਦੇ ਵਿੱਚ ਐਜ ਏ ਕਾਂਸਟੇਬਲ ਸੀ, ਪੰਜਾਬ CID ਦੇ ਵਿੱਚ।
ਅੱਛਾ ਜੀ।
ਸ਼ਹੀਦ ਭਾਈ ਦਿਲਾਵਰ ਸਿੰਘ ਵੀ ਹੋ ਸੀਗੇ, ਇਹ ਸਪੈਸ਼ਲ ਅਫਸਰ ਸੀਗੇ। ਭਾਈ ਬਲਵੰਤ ਸਿੰਘ ਰਾਜੋਆਣਾ, ਇਹ ਵੀ ਪੰਜਾਬ ਪੁਲਿਸ ਸੀਗੇ।
ਹੂੰ
ਅਸੀਂ ਪਟਿਆਲੇ ਤੋਂ ਰਹਿਣ ਵਾਲੇ ਹਾਂ। ਸਾਡਾ ਜਿਹੜਾ ਹੈਗਾ ਮਕਾਨ ਨੇ, ਘਰ ਸਾਡੇ ਬਹੁਤ ਨੇੜੇ ਨੇੜੇ ਨੇ ਉੱਥੇ, ਗੁਰੂ ਨਾਨਕ ਨਗਰ ਗੁਰਬਖਸ਼ ਕਲੋਨੀ ਦੇ ਵਿੱਚ।
ਹੂੰ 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 ਹੂੰ
ਅਤੇ ਅਸੀਂ ਇਕੱਠੇ ਆਪਣੇ ਸਟੂਡੈਂਟ ਸੀਗੇ ਉੱਥੋਂ ਦੇ, ਸਪੋਰਟਸ ਵੀ ਕਰਦੇ ਸੀਗੇ। ਬਲਵੰਤ ਸਿੰਘ ਕਰਦਾ ਸੀਗਾ, 800 ਮੀਟਰ ਕਰਦਾ ਸੀ, ਮੈਂ ਹਾਕੀ ਦਾ ਸੀਗਾ ਜੀ। ਭਾਈ ਦਿਲਾਵਰ ਸਿੰਘ 10,000 ਮੀਟਰ ਦਾ ਸੀਗਾ। ਨੈਕਸਟ ਕੁਐਸਚਨ ਤੁਹਾਡਾ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਇੰਸਪੈਕਟਰ ਸਨ, ਹੁਣ ਰਿਟਾਇਰਡ ਨੇ।
ਹੂੰ
ਮੇਰੇ ਮਾਤਾ ਜੀ 2005 ਗੁਜ਼ਰ ਗਏ ਸੀਗੇ। ਦੋ ਭੈਣਾਂ ਨੇ, ਦੋ ਭਾਈ ਆ। ਦੋਨੇ ਭੈਣਾਂ ਸੈਟਲ ਨੇ ਆਪਣੇ ਘਰ ਦੇ ਵਿੱਚ ਸਰਦਾਰ ਜੰਗ ਸਿੰਘ ਦੇ ਘਰੇ, ਔਰ ਇੱਕ ਕੈਨੇਡਾ ਬੈਠੀ ਹੈ ਕੁੜੀ ਤੇ ਇੱਕ ਇੱਥੇ ਲੁਧਿਆਣੇ ਆ।
ਹੂੰ ਜੀ। ਪਰਿਵਾਰ ਦੇ ਨਾਲ ਰਾਬਤਾ ਲਗਾਤਾਰ ਰਹਿੰਦਾ ਹੁੰਦਾ ਸੀ ਇਸੇ ਤਰੀਕੇ ਦੇ?
ਹਾਂਜੀ, ਰਹਿੰਦਾ ਸੀ, ਮੁਲਾਕਾਤ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ, ਸਾਨੂੰ ਤਾਂ ਨਹੀਂ ਆਈ ਕਦੇ ਐਵੇਂ ਕਹੀਏ।
ਹੂੰ
ਤੇ ਹਫਤੇ ਵਿੱਚ ਤੁਸੀਂ ਘੰਟਾ ਮੁਲਾਕਾਤ ਕਰ ਲਓ, 2 ਘੰਟੇ ਕਰ ਲਓ, ਪਰ ਆਫਟਰ ਦੀ ਜੇਲ੍ਹ ਬ੍ਰੇਕ ਫਿਰ ਕੁਛ ਰਿਸਟ੍ਰਿਕਸ਼ਨ ਲੱਗ ਗਈਆਂ ਸੀਗੀਆਂ, ਫਿਰ ਮੁਲਾਕਾਤਾਂ ਦੋ ਰਹਿ ਗਈਆਂ ਸੀਗੀਆਂ।
ਜੀ। ਹੂੰ ਹੂੰ ਹੂੰ। ਅੱਛਾ ਲਖਵਿੰਦਰ ਜੀ, ਜਿਸ ਤਰੀਕੇ ਨਾਲ ਜਿਹੜੀ ਪੂਰੀ ਘਟਨਾ ਘਟੀ ਸੀ, ਤਾਂ ਉਹ ਕਿਸ ਤਰੀਕੇ ਦੇ ਨਾਲ ਜਦੋਂ ਉਸ ਸਮੇਂ ਦੀ ਅਸੀਂ ਗੱਲ ਕਰੀਏ ਕਿ ਜਦੋਂ ਇਹ ਹੋਇਆ ਸੀ ਸਾਰਾ ਹਾਦਸਾ ਬੀਤਿਆ ਸੀ, ਜਿਹੜਾ ਕਾਂਡ ਹੋਇਆ ਸੀ, ਤਾਂ ਉਦੋਂ ਪਲਾਨ ਕੀ ਕੀਤਾ ਗਿਆ ਸੀ, ਕਿਸ ਤਰੀਕੇ ਦੇ ਨਾਲ ਆਪਾਂ ਸੋਚਿਆ ਸੀ ਵੀ ਕਰਨਾ ਹੈ?
ਜੀ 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 ਜੀ। ਦੇਖੋ, ਪੁਲਿਸ ਵਿੱਚ ਹੋਣ ਕਰਕੇ ਬਹੁਤ ਸਾਰੀਆਂ ਇਹੋ ਜਿਹੀਆਂ ਪੁਲਿਸ ਦੀਆਂ ਐਕਸੈਸਿਵਸ ਹੈ ਨਾ, ਬਹੁਤ ਸਾਰੀਆਂ ਜਿਹੜੀਆਂ ਇਜਾਜ਼ਤਾਂ ਸੀਗੀਆਂ ਲੋਕਾਂ ਦੇ ਨਾਲ ਹੈ ਨਾ, ਅਤੇ ਵਿੱਚ ਅਸੀਂ CM ਦੇ ਨਾਲ ਵੀ ਡਿਊਟੀ ਕੀਤੀ ਹੈ, ਮੈਂ ਖੁਦ ਕੀਤੀ ਹੋਈ ਹੈ ਡਿਊਟੀ ਹੈ ਨਾ।
ਅੱਛਾ।
ਅਤੇ ਸਾਰੇ ਪੰਜਾਬ ਨੂੰ ਮੇਰੀ ਉਦੋਂ ਜੋਬ ਹੋ ਗਈ ਸੀ, 5 ਕੁ ਸਾਲ ਦੀ ਹੋ ਗਈ ਸੀਗੀ।
ਹੂੰ ਹੂੰ
ਬਹੁਤ ਕੁਛ ਅਜਿਹਾ ਦੇਖਣ ਨੂੰ ਮਿਲਦਾ ਸੀਗਾ ਜਿਹੜਾ ਸ਼ਾਇਦ ਅੱਖਾਂ ਬਰਦਾਸ਼ਤ ਨਹੀਂ ਕਰਦੀਆਂ ਸੀਗੀਆਂ।
ਹੂੰ
ਅਤੇ then ਇਹਨਾਂ ਗੱਲਾਂ ਨੂੰ ਸੋਚ ਕੇ ਮਨ ਵਿੱਚ ਆਕਰੋਸ਼ ਜਾਗਦਾ ਸੀਗਾ, ਕ੍ਰੋਧ ਜਾਗਦਾ ਸੀਗਾ ਵੀ ਕਿਉਂ, ਵਾਏ ਹੈ ਨਾ, ਜੇ ਸਟੇਟ ਪਬਲਿਕ ਲਈ ਖੜ੍ਹੀ ਆ ਤਾਂ ਪਬਲਿਕ ਦੇ ਅਗੇਂਸਟ ਹੀ ਕਿਉਂ?
ਹੂੰ
ਕਿਉਂ ਸਾਨੂੰ ਕਿਹਾ ਜਾਂਦਾ ਵੀ ਤੁਸੀਂ ਕਾਨੂੰਨ ਦੀ ਪਾਲਣਾ ਕਰੋ, ਪਰ ਜਿਹੜੇ ਬੈਠੇ ਨੇ ਉੱਤੇ ਗੱਦੀ ਦੇ, ਉਹਨਾਂ ਲਈ ਕਾਨੂੰਨ ਕੋਈ ਨਹੀਂ ਹੈ।
ਹੂੰ
84 ਕਾਊਂਟ ਕਰ ਲਓ ਅਤੇ ਹੋਰ ਬਹੁਤ ਸਾਰੇ ਇਹੋ ਜਿਹੇ ਵੱਡੇ ਵੱਡੇ ਐਕਸੀਡੈਂਟ ਹੋਏ ਨੇ ਨਾ, 2002 ਕਾਊਂਟ ਕਰ ਲਓ, ਗੁਜਰਾਤ ਦਾ ਕਾਊਂਟ ਕਰ ਲਓ, ਕੀ ਉਹਨਾਂ ਉੱਤੇ ਕੋਈ ਲਾਅ ਲਾਗੂ ਨਹੀਂ ਹੁੰਦਾ ਹੈਗਾ?
ਹੂੰ ਹੂੰ
ਸਾਰੇ ਲਾਅ ਇੱਕ ਆਮ ਲੇਮੈਨ 'ਤੇ ਲਾਗੂ ਹੁੰਦੇ ਨੇ ਅਤੇ ਲੇਮੈਨ ਹੀ ਫਿਰ ਬਗਾਵਤ ਕਰਦਾ।
ਹੂੰ। ਲੱਗਦਾ ਕਿ ਹੁਣ ਇਹ ਕੁਛ ਨਹੀਂ ਹੋ ਰਿਹਾ ਜਿਹੜਾ ਤੁਸੀਂ ਸੁਧਾਰਨ ਦੀ ਕੋਸ਼ਿਸ਼ ਕੀਤੀ ਸੀ?
ਅਸੀਂ ਆਪਣੇ ਵੱਲੋਂ ਇੱਕ ਅੱਛਾ ਕਦਮ ਪੱਟਿਆ ਸੀਗਾ, ਜਿਹਦਾ ਮੈਂ ਲਾਊਡਲੀ ਕਹਿਣਾ ਹੁੰਦਾ, ਉਹਦਾ ਬੈਨੀਫਿਟ ਪੰਜਾਬ ਨੂੰ, ਪੰਥ ਨੂੰ ਇਹ ਹੋਇਆ, ਉਸ ਤੋਂ ਬਾਅਦ ਪੁਲਿਸ ਵੱਲੋਂ ਖਾਸ ਕਰਕੇ ਐਂਡ ਸਟੇਟ ਵੱਲੋਂ ਕੋਈ ਵੀ ਫਾਲਸ ਇਨਕਾਊਂਟਰ ਨਹੀਂ ਹੋਇਆ।
ਜੀ ਜੀ ਜੀ। ਹੂੰ।
ਇਹ ਸਾਡੇ ਗਰੁੱਪ ਦੀ, ਇਸ ਕੇਸ ਦੀ, ਭਾਈ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਅਚੀਵਮੈਂਟ ਆ, then ਉਹਦੇ ਸਾਰੇ ਜਿੰਨੇ ਵੀ ਸੱਜਣ ਮਿੱਤਰ ਨੇ।
ਅੱਛਾ ਲਖਵਿੰਦਰ ਜੀ, ਇਹ ਸਾਰੇ ਜਿੰਨੇ ਵੀ ਆਪਣੇ ਭਾਈ ਸਨ, ਇਹ ਸਾਰੇ ਇਕੱਠੇ ਰਹਿੰਦੇ ਸੀ ਇੱਕੋ ਜਗ੍ਹਾ ਤੇ ਕਿ ਇਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਸ਼ਿਫਟ ਕੀਤਾ ਗਿਆ ਸੀ ਜੇਲ੍ਹ ਦੇ ਵਿੱਚ?
ਜੇਲ੍ਹ ਦੀ ਗੱਲ ਕਰਦੇ ਹੋ? ਹਾਂ, ਜੇਲ੍ਹ ਦੇ ਵਿੱਚ ਜੀ ਵੱਖਰੇ ਵੱਖਰੇ ਸੀਗੇ।
ਹਾਂ
ਜਿਵੇਂ ਸਾਡੇ ਕੋਲ ਸੈੱਲ ਸੀਗੇ, ਕਈਆਂ ਕੋਲ ਬੈਰਕਾਂ ਸੀਗੀਆਂ।
ਜੀ।
ਉਹ ਤੁਹਾਡੀ ਚੋਇਸ ਸੀਗੀ, ਤੁਸੀਂ ਬੈਰਕ ਜਾਣਾ ਚਾਹੁੰਦੇ ਹੋ, ਹਾਂ ਤੁਹਾਨੂੰ ਠੀਕ ਲੱਗਦਾ ਤੁਹਾਨੂੰ, ਤੁਸੀਂ ਬੈਰਕ 'ਚ ਰਹਿਣਾ ਚਾਹੁੰਦੇ ਹੋ, ਚੋਇਸ ਤੁਹਾਡੀ।
ਜੋ ਜੋ ਸਹੀ ਲੱਗਦਾ।
Then ਤੁਸੀਂ ਇਕੱਲੇ ਰਹਿਣਾ ਚਾਹੁੰਦੇ ਹੋ, ਉਹ ਤੁਹਾਡੀ ਚੋਇਸ ਆ, ਬੰਦਿਸ਼ ਕੋਈ ਨਹੀਂ ਸੀਗੀ ਉਹਦੇ 'ਚ।
ਹੂੰ। ਜਿਸ ਤਰੀਕੇ ਨਾਲ ਕਰਨਾ, ਯਾਨੀ ਕਿ ਇਸ ਤਰ੍ਹਾਂ ਦੀ ਕੋਈ।
ਹਾਂ, ਪਰ ਇਹਦੇ ਵਿੱਚ ਕੋਰਟ ਦੀ ਜ਼ਰੂਰ ਮਨਜ਼ੂਰੀ ਲੈਣੀ ਪੈਂਦੀ ਸੀ ਕਿ ਜੇਕਰ ਸਪੋਜ਼ ਕਰੋ ਤੁਸੀਂ ਇਕੱਲੇ ਰਹਿਣਾ ਚਾਹੁੰਦੇ ਹੋ, ਉਹਨੂੰ ਲਿਖ ਕੇ ਦੇਣਾ ਪੈਣਾ।
ਹਾਂ ਜੀ।
ਉਹਦਾ ਕਾਰਨ ਇਹ ਸੀਗਾ ਵੀ ਉਹ ਇਸ ਤੋਂ ਪਹਿਲਾਂ ਕਿ ਤੁਸੀਂ ਕੋਈ ਸ਼ਿਕਾਇਤ ਕਰਦੇ ਜੀ ਮੈਨੂੰ ਇਕੱਲੇ ਨੂੰ ਰੱਖ ਰੱਖਿਆ, ਉਹ ਨਹੀਂ, ਉਹ ਕਹਿਣਾ ਵੀ ਤੁਹਾਡੀ ਮਰਜ਼ੀ ਨਾਲ ਤੁਹਾਨੂੰ ਇਕੱਲੇ ਨੂੰ ਰੱਖ ਰੱਖਿਆ, ਪਨਿਸ਼ਮੈਂਟ ਤੌਰ 'ਤੇ ਨਹੀਂ, ਤੁਸੀਂ ਇੰਡੀਵਿਜੂਅਲ ਤੌਰ 'ਤੇ ਇਕੱਲੇ ਰਹਿਣਾ ਚਾਹੁੰਦੇ ਹੋ।
ਹੂੰ ਹੂੰ ਹੂੰ
ਐਡਾ ਕਮਰਾ ਸੀਗਾ, ਮੈਂ ਆਪਣਾ ਇਕੱਲਾ ਹੀ ਰਿਹਾ, ਹੋਰ ਵੀ ਸਿੰਘ ਇਕੱਲੇ ਹੀ ਰਹੇ ਨੇ।
ਚੰਗਾ ਲੱਗਦਾ ਸੀਗਾ ਆਪਣੇ ਆਪ ਨੂੰ, ਤੇ ਸਪੈਸ਼ਲ ਚੁਆਇਸ ਸੀਗੀ।
ਹੂੰ ਹੂੰ ਹੂੰ। ਅੱਛਾ, ਜਿਸ ਤਰੀਕੇ ਜਦੋਂ ਤੋਂ ਅਸੀਂ ਅੰਦਰ ਰਹੇ ਹਾਂ, ਉਸ ਤੋਂ ਉਹ ਦਰਮਿਆਨ, ਇਸ 28 ਸਾਲ ਦੇ ਦਰਮਿਆਨ ਕਿੰਨੀ ਵਾਰੀ ਅਸੀਂ ਬਾਹਰ ਆ ਚੁੱਕੇ ਹਾਂ, ਕੋਈ ਪਰੋਲ ਜਾਂ ਕਿੰਨੀ ਵਾਰੀ?
ਜੀ, 2014 ਦੇ ਵਿੱਚ ਸ਼ਹੀਦ ਭਾਈ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਸੀ ਅੰਬ ਸਾਹਿਬ, ਉਸ ਤੋਂ ਫਿਰ ਪਰੋਲ ਖੋਲ੍ਹੀਆਂ ਸੀਗੀਆਂ।
ਹੂੰ ਜੀ।
ਉਹ ਤੋਂ ਬਾਅਦ ਅਸੀਂ ਕੰਟੀਨਿਊਅਸਲੀ 2023 ਤੱਕ ਆਉਂਦੇ ਰਹੇ ਹਾਂ। 23 'ਚ ਜ਼ਮਾਨਤ ਹੋ ਜਾਂਦੀ ਆ।
ਹਾਂ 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 ਕਿੰਨੀ ਕਿੰਨੀ ਦਿਨ ਦੀ ਰਹਿੰਦੀ ਸੀ ਜ਼ਿਆਦਾਤਰ ਪਰੋਲ?
ਜਿਹੜੀ ਪਰੋਲ ਦਾ ਪ੍ਰੋਸੈਸ ਭਾਜੀ 28 ਦਿਨ, 42 ਦਿਨ, 14 ਦਿਨ।
ਹੂੰ ਹੂੰ ਹੂੰ
28 ਦਿਨ ਕੈਜੂਅਲ, ਜਿਹੜੀ 42 ਦਿਨ ਆ ਉਹ ਤੁਸੀਂ ਐਗਰੀਕਲਚਰ ਲਈ, 14 ਦਿਨ ਦੀ ਹੁੰਦੀ ਸੀਗੀ ਗੁੱਡ ਗ੍ਰੇਸ, ਗ੍ਰੇਸ ਦੀ ਹੁੰਦੀ ਸੀਗੀ ਹੋਮ ਸੈਕਟਰੀ ਵੱਲੋਂ, ਡਿਪਾਰਟਮੈਂਟ ਹੋਮ ਵੱਲੋਂ ਕਹਿ ਲਓ।
ਹੂੰ ਹੂੰ ਹੂੰ
ਗੁੱਡ ਗ੍ਰੇਡ ਤੁਹਾਨੂੰ 14 ਦਿਨ ਦਿੰਦੇ ਵੀ ਤੁਸੀਂ ਅੱਛੀ ਪਰੋਲ ਕੱਟੀ ਆ, ਤੁਹਾਨੂੰ ਅਸੀਂ 14 ਦਿਨ ਰਿਵਾਰਡ ਦਿੰਦੇ ਆ।
ਜੀ। ਹੂੰ ਹੂੰ।
ਇਹ ਪ੍ਰੋਸੈਸ ਆ ਜੀ।
ਅੱਛਾ, ਜਦੋਂ ਜੇਲ੍ਹ ਦੇ ਅੰਦਰ ਤੁਸੀਂ ਗਏ ਸੀ ਪਹਿਲੀ ਵਾਰ, ਜਦੋਂ ਤੁਹਾਨੂੰ ਹੱਥ ਕੜੀਆਂ ਲੱਗਦੀਆਂ, ਤੁਸੀਂ ਜੇਲ੍ਹ ਦੇ ਅੰਦਰ ਜਾਂਦੇ, ਉਹ ਉਸ ਦਰਮਿਆਨ ਕਰੀਬ ਕਰੀਬ ਅਸੀਂ ਕਹਿ ਸਕਦੇ ਕਿ ਸਾਲ ਦੇ ਵਿੱਚ ਵਿੱਚ ਖੱਜਲ ਖੁਆਰੀ ਕੋਈ ਜੇਲ੍ਹ ਵੱਲੋਂ ਕੀਤੀ ਗਈ ਹੋਵੇ ਜਾਂ ਫਿਰ ਇਸ ਤਰੀਕੇ ਨਾਲ ਤੁਹਾਨੂੰ ਹੈਰਾਸਮੈਂਟ ਕੀਤਾ ਗਿਆ ਹੋਵੇ ਕਿ ਇਹਨਾਂ ਨੇ ਐਡਾ ਵੱਡਾ ਕਾਂਡ ਕੀਤਾ ਹੈ, ਤਾਂ ਉਹਦੇ ਵਾਸਤੇ ਉਦੋਂ ਉਹਦਾ ਕੀ ਸਮਾਂ ਸੀ?
ਹੂੰ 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 ਉਦੋਂ ਜਿਹੜੇ ਪਹਿਲੇ 6 ਮਹੀਨੇ ਸੀਗੇ, ਉਹਨਾਂ ਨੇ ਸਾਨੂੰ ਬਿਲਕੁਲ ਹੀ ਕਨਫਾਈਨਮੈਂਟ 'ਚ ਰੱਖਿਆ, ਟੋਟਲ ਹੀ ਹਵਾ ਨਹੀਂ ਲੱਗਣ ਦਿੱਤੀ।
ਜੀ।
ਉਹਦਾ ਕਾਰਨ ਹੁੰਦਾ ਵੀ ਇਹ ਮੇਜਰ ਕੇਸ ਹੈ ਇਹਨਾਂ ਦਾ, ਇਹਨਾਂ 'ਤੇ ਕੋਈ ਅਟੈਕ ਕਰਦੇ, ਤੁਹਾਡੀ ਵੀ ਉਹਨਾਂ ਨੂੰ ਕਸਟਡੀ ਦੇਖਣੀ ਹੁੰਦੀ ਹੈ ਨਾ, ਪ੍ਰੋਟੈਕਸ਼ਨ ਦੇਖਣੀ ਹੁੰਦੀ ਹੈ। ਇੱਕ ਤਾਂ ਇਹ ਕਾਰਨ ਲੈ ਕੇ ਚੱਲਦੇ ਆ।
ਬਿਲਕੁਲ ਜੀ।
ਬਾਕੀ ਤੁਸੀਂ ਕਿੰਨਾ ਕੁ ਮੈਚ ਕਰ ਪਾਉਂਦੇ ਹੋ ਅੰਦਰ ਕੈਦੀਆਂ ਦੇ ਨਾਲ, ਤੁਹਾਡਾ ਕੀ ਬਿਹੇਵ ਆ, ਤੁਹਾਡੀ ਕਿੰਨੀ ਕੁ ਤੁਹਾਡੀ ਬਰਦਾਸ਼ਤ ਸ਼ਕਤੀ ਹੈ, ਤੁਹਾਡੀ ਸਹਿਣ ਸ਼ਕਤੀ ਹੈ।
ਹੂੰ ਹੂੰ ਹੂੰ
ਸਾਨੂੰ 6 ਮਹੀਨੇ ਰੱਖਿਆ ਉਹਨਾਂ ਨੇ। ਉਸ ਤੋਂ ਬਾਅਦ ਸਾਨੂੰ ਹੌਲੀ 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 ਉਹਨਾਂ ਨੇ ਸਟੈਪ ਬਾਏ ਸਟੈਪ, ਆਪਣੇ ਸਰਦਾਰ ਰਿਸਪੈਕਟੇਬਲ ਸੀਗੇ ਸਾਡੇ RD Sharma ਸਾਹਿਬ ਸੀਗੇ, ਉਹਨਾਂ ਨੇ ਹੌਲੀ ਹੌਲੀ ਸਾਨੂੰ ਲੇਵਲ 'ਚ ਕਰ ਲਿਆ,
ਹੂੰ। ਯਾਨੀ ਕਿ ਜੋ ਜੋ ਤੁਹਾਨੂੰ ਸਮਝਦੇ ਗਏ, ਤਿਉਂ ਤਿਉਂ ਫਿਰ ਉਹ ਘਟਾਉਂਦੇ ਗਏ, ਜਿਹੜੀ ਸਖਤੀ ਸੀ ਉਹ ਘਟਾਉਂਦੇ ਗਏ।
ਘਟਾਉਂਦੇ ਗਏ। ਹਾਂ, ਘਟਾਉਂਦੇ ਗਏ ਜੀ, ਬਿਲਕੁਲ। 95 ਤੱਕ ਜਦ ਆਪਾਂ ਕੋਈ ਆਮ ਗੱਲ ਕਰਦੇ ਸੀਗੇ, ਕਿਸੇ ਜਨਰਲ ਗੱਲ ਤੇ, ਸਟੂਡੈਂਟ ਲਾਈਫ ਦੀ ਗੱਲ ਕਰਦਾ ਹਨਾ, ਤੇ DMC ਦੀ ਗੱਲ ਕਰ, ਡਿਟੇਲ ਆਫ ਮਾਰਕਸ, ਵੀ ਤੇਰੇ ਡਿਟੇਲ ਆਫ ਮਾਰਕਸ ਕੀ ਆਏ ਨੇ।
ਹੂੰ ਹੂੰ
ਅੱਜ ਤੁਸੀਂ ਪੁੱਛਦੇ ਹੋ ਤੇਰੇ ਕਿੰਨੇ ਉਹ ਕੀ ਕਹਿੰਦੇ ਨੇ ਉਸਨੂੰ ਆਈਲੈਟਸ ਵਾਲੇ
ਜੀ, ਕਿੰਨੇ ਬੈਂਡ ਆ ਗਏ ਨੇ
ਬੈਂਡ ਆ ਗਏ ਹਨਾ। ਤਾਂ ਇਹ ਦੇਖੋ ਨਾ ਕਿੰਨਾ ਵੱਡਾ ਚੇਂਜਿਸ ਆ, ਕਿੰਨੀ ਵੱਡੀ ਹੈ ਨਾ ਬੈਂਡ।
ਜੀ।
ਹੁਣ ਤੁਸੀਂ ਬੈਂਡ ਪੁੱਛਦੇ ਹੋ, ਬੈਂਡ ਮੀਨਸ ਤੁਸੀਂ ਬਾਹਰ ਦੀ ਤਿਆਰੀ ਕਰੀ ਬੈਠੇ ਹੋ, ਇੱਥੇ ਲਈ ਤੁਹਾਡੀ ਤਿਆਰੀ ਨਹੀਂ ਹੈਗੀ, ਪੰਜਾਬ ਲਈ ਜਾਂ ਇੰਡੀਆ ਲਈ ਤੁਹਾਡੀ ਕੋਈ ਤਿਆਰੀ ਨਹੀਂ ਹੈਗੀ।
ਹਾਂ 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 ਸਾਰੇ ਬਾਹਰ ਨੂੰ ਤੁਰੇ ਜਾਂਦੇ ਆ।
ਜਿਹੜੀਆਂ ਸਾਰੇ ਬਾਹਰ ਨੂੰ ਤੁਰੇ ਜਾਂਦੇ ਨੇ IAS ਪੋਸਟਾਂ ਲਈ, PCS ਪੋਸਟਾਂ ਲਈ ਜਾਂ ਜਿਹੜੀਆਂ ਵੱਡੀਆਂ ਪੋਸਟਾਂ ਨੇ ਉਹਦੇ ਲਈ ਮੈਨੂੰ ਤਾਂ ਕੋਈ ਪ੍ਰਿਪੇਰੇਸ਼ਨ ਨਜ਼ਰ ਆਉਂਦੀ ਨਹੀਂ, ਨਾ ਹੀ ਉਹੋ ਜਿਹੀ ਪਨੀਰੀ ਜਿਹੜੀ ਗਵਰਨਮੈਂਟ ਆ ਉਹ ਦੇਣ ਦੇ ਵਿੱਚ ਕਾਮਯਾਬ ਹੋ ਰਹੀ ਆ। ਸਾਰੇ ਹੀ ਇਮੀਗ੍ਰੇਟ ਹੋਣ ਨੂੰ ਫਿਰਦੇ ਨੇ, ਮਾਈਗ੍ਰੇਟ ਹੋਣ ਨੂੰ ਫਿਰਦੇ
ਉਸ ਸਮੇਂ ਦਾ ਕੀ ਮਾਹੌਲ ਸੀ?
ਨਹੀਂ। ਲਗਜ਼ਰੀ ਲਾਈਫ ਤੇ ਇੰਜੋਏ ਕਰਦੇ ਰਹੇ ਸੀ, ਠੀਕ ਠਾਕ ਘਰਾਂ ਚੋਂ ਆਏ ਆ ਤੇ ਚੰਗਾ ਵੀ ਲੱਗਦਾ। ਜਿਵੇਂ ਕਿ ਬੰਦਾ ਕਹਿੰਦਾ, ਜੇ ਆਪਾਂ ਇੰਡੀਵਿਜੂਅਲ ਤੌਰ 'ਤੇ ਸੋਚਦੇ ਹਾਂ ਤਾਂ ਉਹ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਵੀ ਬੰਦਾ ਇੰਡੀਵਿਜੂਅਲ ਤੇ ਨੈਚੁਰਲੀ ਇਸ ਤਰ੍ਹਾਂ ਹੀ ਸੋਚੂਗਾ, ਹੈ ਨਾ।
ਹੂੰ ਹੂੰ ਜੀ ਜੀ ਜੀ।
ਜਾਂ ਤੁਸੀਂ ਥੋੜ੍ਹਾ ਜਿਹਾ ਤੁਹਾਡਾ ਮਾਈਂਡ ਖੁੱਲ੍ਹਦਾ, ਤੁਸੀਂ ਬਰੋਡਲੀ ਸੋਚਣ ਲੱਗਦੇ ਹੋ, ਸੁਸਾਇਟੀ ਬਾਰੇ ਸੋਚਣ ਲੱਗਦੇ ਹੋ, ਹੈ ਨਾ, ਪਾਰਟੀਸਪੇਟ ਕਰਨ ਲੱਗ ਜਾਂਦੇ ਹੋ, ਹੈ ਨਾ, ਫਿਰ ਤੁਹਾਡਾ ਜਿਹੜਾ ਫਿਰ ਤੁਹਾਡੇ ਆਪਣੇ ਇੰਟਰਸਟ ਘੱਟ ਜਾਂਦੇ ਨੇ, ਤੁਹਾਡੀ ਸਟੇਟ ਦਾ ਪਿਆਰ ਪੈ ਜਾਂਦਾ ਇੱਕ।
ਹੂੰ ਹੂੰ ਜੀ।
ਲੋਕਾਂ ਨਾਲ ਪਿਆਰ ਪੈਂਦਾ ਵੀ ਲੋਕ ਕਿਉਂ ਤੰਗ ਨੇ, ਹਨਾ। ਕੁਦਰਤੀ ਤੁਹਾਨੂੰ ਸਾਰਾ ਹੀ ਪਰਿਵਾਰ ਆ ਜਾਂਦਾ।
ਇਕੱਲਾ ਆਪਣੇ ਪਰਿਵਾਰ ਨੂੰ ਪਰਿਵਾਰ ਨਹੀਂ, ਸਾਰੇ ਪੰਜਾਬ ਨੂੰ ਪਰਿਵਾਰ ਸਮਝ ਹਾਂ
ਹਾਂ, ਇਹਦਾ ਡਿਪੈਂਡ ਕਰਦਾ ਨਾ, ਉਹੀ ਤੁਹਾਡੀ ਲੀਡਰਸ਼ਿਪ ਕੁਆਲਿਟੀ ਹੈ, ਹਨਾ।
ਜੀ।
ਜੇ ਤੁਸੀਂ ਪੰਜਾਬ ਨੂੰ ਲੈ ਕੇ ਚੱਲਦੇ ਵੀ ਯਾਰ ਮੇਰਾ ਪੰਜਾਬ, ਹਨਾ, ਜੇ ਇੱਕ ਅਪਣੱਤ ਜਿਹੀ ਜਾਗਦੀ ਹੈ ਨਾ। ਤੁਸੀਂ ਦੇਖਿਆ ਹੋਣਾ ਕਿਸੇ ਟਾਈਮ ਨਾ, ਅੱਜ ਇੰਡੀਆ ਦੇ ਵਿੱਚ ਜਦ ਨਹਿਰੂ ਕਾਲ ਸੀਗਾ, ਹਨਾ, ਥੋੜ੍ਹਾ ਸਮਾਂ ਇੰਦਰਾ ਜੀ ਦਾ ਕਾਲ ਸੀਗਾ, ਤੇ ਉਦੋਂ ਇੱਕ ਨੈਸ਼ਨਲਿਟੀ ਦੀ ਚੇਤਨਤਾ ਜਾਗੀ ਸੀਗੀ, ਜਿੰਨੀ ਕਿ ਮੇਰੀ ਸੋਝੀ ਹੈ, ਹਨਾ, ਵੀ ਇੰਡੀਅਨ ਕਹਾਉਣਾ ਲੋਕ ਚੰਗਾ ਲੱਗਦਾ ਸੀ ਲੋਕਾਂ ਨੂੰ ਵੀ ਇੰਡੀਅਨ, ਹੈ ਨਾ।
ਜੀ। ਹੂੰ ਹੂੰ ਜੀ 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 ਬਿਲਕੁਲ। ਹਾਂ
ਪੰਜਾਬ ਦਾ ਦੂਜੇ ਨੰਬਰ 'ਤੇ ਆਉਂਦਾ, ਸੈਕਿੰਡ ਸਟੇਟ ਦੂਜੇ ਨੰਬਰ 'ਤੇ ਆਉਂਦੀ।
ਹੂੰ ਹੂੰ
ਹੁਣ ਤੁਸੀਂ ਸਟੇਟ ਪ੍ਰਤੀ ਜ਼ਿਆਦਾ ਚੇਤਨ ਹੋ, ਉਸ ਤੋਂ ਫਿਰ ਥੱਲੇ ਧਰਮ ਆ ਜਾਂਦਾ, ਧਰਮ ਪ੍ਰਤੀ ਜ਼ਿਆਦਾ ਚੇਤਨ ਆਪਾਂ, ਹੈ ਨਾ।
ਹੂੰ ਹੂੰ
ਚੇਤਨਤਾ ਪਿੱਛੇ ਨੂੰ ਹਟਦੀ ਜਾ ਰਹੀ ਹੈ।
ਹੂੰ
ਹਿਊਮੈਨਿਟੀ ਨੂੰ ਜਿਹੜੀ ਹੈਗੀ ਹੈ, ਹਿਊਮੈਨਿਟੀ ਦੀ ਗਰੋਥ ਆ ਜਿਹੜੀ, ਹੈ ਨਾ, ਉਹ ਪਿੱਛੇ ਹਟਦੀ ਜਾ ਰਹੀ ਹੈ ਕਿਤੇ ਨਾ ਕਿਤੇ।
ਬਿਲਕੁਲ।
ਹਾਲਾਂਕਿ ਦਾਅਵਾ ਤਾਂ ਕਰਦੇ ਹਾਂ, ਕਰਦੇ ਵੀ ਨੇ, ਖੈਰ ਇਹੋ ਜਿਹੀ ਗੱਲ ਨਹੀਂ ਵੀ ਹਿਊਮੈਨਿਟੀ ਬਿਲਕੁਲ ਖਤਮ ਹੋ ਗਈ, ਬਟ ਹੈ ਨਾ, ਜੇ ਆਪਾਂ ਖਿੱਤੇ ਦੀ ਗੱਲ ਕਰੀਏ, ਉਹਦੇ ਵਿੱਚ ਅਸੀਂ ਆਪਣੇ ਆਪ ਨੂੰ ਟਰਾਈਬ ਦੇ ਵਿੱਚ ਬਦਲਦੇ ਜਾ ਰਹੇ ਹਾਂ, ਮੈਨੂੰ ਐ ਮਹਿਸੂਸ ਹੁੰਦਾ ਕਬੀਲੇ ਦੇ ਤੌਰ 'ਤੇ।
ਹੂੰ ਹੂੰ। ਅੱਛਾ, ਬੰਦੀ ਸਿੰਘਾਂ ਨੂੰ ਛਡਾਉਣਾ ਹੈ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬੜੀਆਂ ਜਥੇਬੰਦੀਆਂ ਸੜਕਾਂ ਤੇ ਉਤਰੀਆਂ, ਕੈਂਡਲ ਮਾਰਚ ਕੀਤੇ, ਕਾਲੀਆਂ ਪੱਟੀਆਂ ਬੰਨ੍ਹ ਕੇ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤੇ, ਬੰਦੀ ਸਿੰਘਾਂ ਦੀ ਰਿਹਾਈ ਕਰੋ। ਕੀ ਲੱਗਦਾ ਕਿ ਉਹਦੇ ਨਾਲ ਅਸਰ ਹੋਇਆ ਕੁਝ ਕਿ ਅੱਜ ਤੁਸੀਂ ਵੀ ਬਾਹਰ ਜੇ ਜਾਂ ਫਿਰ ਤੁਹਾਡੇ ਹੋਰ ਸਾਥੀ ਜਿਹੜੇ ਨੇ ਉਹ ਬਾਹਰ ਨੇ, ਬਾਕੀ ਆਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ, ਲੱਗਦਾ ਕਿ ਉਹਦਾ ਅਸਰ ਹੈਗਾ ਕੋਈ?
ਦੇਖੋ, ਸਟੇਟ ਦਾ ਪਲੱਸ ਪੰਥਕ ਜਥੇਬੰਦੀਆਂ ਐਂਡ ਅਕਾਲੀ ਦਲ ਐਂਡ SGPC ਨੇ ਐਫਰਟਸ ਕੀਤੇ ਨੇ, ਬਟ ਉਹ ਫਰਕਟੀਫਾਈ ਨਹੀਂ ਹੋਏ ਹੈਗੇ।
ਕਿ ਬਾਹਰ ਪੰਜਾਬ ਦੇ ਇਹ ਹਾਲਾਤ ਚੱਲਦੇ ਪਏ ਨੇ, ਇੰਡੀਆ ਦੇ ਇਹ ਹਾਲਾਤ ਚੱਲਦੇ ਪਏ ਨੇ, ਕਿਹੜੇ ਹਿਸਾਬ ਦੇ ਨਾਲ ਹਰ ਕੋਈ ਚੱਲਦਾ ਪਿਆ ਸਾਰਾ ਕੁਝ।
ਹਾਂਜੀ, ਬਿਲਕੁਲ ਪਤਾ ਚੱਲਦਾ ਸੀਗਾ। ਸਾਡੇ ਕੋਲੇ ਦੇਖੋ ਅੰਦਰ ਉਸ ਸਮੇਂ ਦੇ ਵਿੱਚ ਜਿਹੜੀ ਸੀਗੀ ਉਹ ਆਪਣੇ TV, ਹੈ ਨਾ, ਇਹ ਅਸੀਂ ਲੈ ਲਏ ਸੀਗੇ ਥਰੂ ਕੋਰਟ।
ਜੀ ਜੀ।
ਉਹਨਾਂ ਨੂੰ ਪਤਾ ਸੀ ਵੀ ਉਹਨਾਂ ਨੇ ਲੰਬੇ ਸਮਾਂ ਰਹਿਣਾ, ਇਹਨਾਂ ਨੂੰ ਫੈਸਿਲਿਟੀ ਦੇਣੀ ਚਾਹੀਦੀ ਆ।
ਹੂੰ
ਕਾਰਨ ਇਹ ਸੀ ਵੀ ਇਹ ਪੀਸ, ਇਹਨਾਂ ਦਾ ਪੀਸ ਆਫ ਮਾਈਂਡ ਬਣਿਆ ਰਹੇ, ਕੰਸੰਟਰੇਟ ਕਰਨ ਆਪਣੀ ਸਟੱਡੀ 'ਤੇ, ਜੋ ਵੀ ਕਰਨਾ ਚਾਹੁੰਦੇ ਨੇ, ਐਂਟਰਟੇਨ ਕਰਨਾ ਚਾਹੁੰਦੇ ਨੇ, ਸਪੋਰਟਸ ਫੈਸਿਲਿਟੀ ਅੰਦਰ ਹੈ ਨਾ ਉਹ ਕਰਨੀ ਚਾਹੁੰਦੇ ਨੇ, ਜੋ ਵੀ ਕਰਨਾ ਚਾਹੁੰਦੇ ਨੇ, ਨੈਚੁਰਲੀ ਆ, ਅਤੇ ਉਹਨੇ ਉਹਨਾਂ ਨੂੰ ਫਾਇਦਾ ਉਹਨਾਂ ਨੂੰ।
ਹੂੰ ਹੂੰ ਜੀ। ਹੂੰ ਹੂੰ ਹੂੰ। ਅੱਛਾ, ਇਹਦੇ ਵਿੱਚ ਕੰਮ ਕਹਿੰਦੇ ਜੇਲ੍ਹ ਦੇ ਵਿੱਚ ਜਿਹੜੀ ਲੰਬੀਆਂ ਸਜ਼ਾਵਾਂ ਕੱਟਣ ਵਾਲੇ ਹੁੰਦੇ ਨੇ ਕੈਦੀ, ਉਹਨਾਂ ਨੂੰ ਕੰਮ ਦੇ ਦਿੱਤਾ ਜਾਂਦਾ ਹੈ, ਉਹਨਾਂ ਨੂੰ ਦਿਹਾੜੀ ਦਿੱਤੀ ਜਾਂਦੀ ਹੈ, ਹਰ ਕੈਦੀ ਦੇ ਪੈਸੇ ਆਉਂਦੇ ਨੇ, ਉਹ ਹੁੰਦਾ ਸੀ?
ਹਾਂਜੀ, ਬਿਲਕੁਲ ਆਉਂਦੇ ਨੇ, ਬਿਲਕੁਲ ਆਉਂਦੇ ਨੇ, ਬਿਲਕੁਲ ਆਉਂਦੇ ਨੇ। ਉਹ ਜਦ ਨਾ ਕੋਰਟ ਦੇ ਵਿੱਚੋਂ ਬਾ ਮੁਸ਼ੱਕਤ ਲਿਖਤਾ ਕਿਸੇ ਨੂੰ, ਤਾਂ ਉਹ ਬਾਉਂਡ ਆ, ਕਰਨੀ ਹੀ ਕਰਨੀ ਹੈ।
ਹਾਂ ਜੀ।
ਅੱਗੇ ਉਹਦੀ ਇੱਛਾ, ਜੇ ਉਹਨੂੰ ਡਿਫਾਈ ਕਰਦਾ, ਫਿਰ ਜਿਹੜੀ ਉਹਨੂੰ ਜਿਹੜੀ ਹੈਗੀ ਆ ਆਹ ਰਿਮਿਸ਼ਨ ਮਿਲਦੀ ਆ ਆਪਣੇ, ਹੈ ਨਾ, ਛੋਟ ਮਿਲਦੀ ਆ ਛੁੱਟੀ ਦੇ ਵਿੱਚ, ਮਹੀਨੇ ਵਿੱਚ ਤੁਹਾਨੂੰ 2 ਦਿਨ ਤੁਹਾਡੇ ਘੱਟ ਕੀਤੇ ਜਾਂਦੇ ਨੇ।
ਜੀ
ਉਹ ਰਿਕਾਰਡ 'ਤੇ ਚੜ੍ਹਾਉਣ ਦਾ ਫਾਇਦਾ ਹੀ ਆ ਤੁਹਾਨੂੰ, ਤੁਸੀਂ ਚੈਲੰਜ ਕਰ ਸਕਦੇ ਹੋ ਵੀ ਮੈਂ ਸਾਰੀ ਫੈਸਿਲਿਟੀ ਨੂੰ ਐਂਟਰਟੇਨ ਕੀਤਾ।
ਜੀ।
ਜੇ ਤੁਸੀਂ ਐਂਟਰਟੇਨ ਕੀਤਾ, ਤੁਸੀਂ ਰਿਹਾਈ ਦੇ ਪਾਲਿਸੀ ਵਿੱਚ ਆ ਜਾਂਦੇ ਹੋ ਵੀ ਇਹ ਪਾਲਿਸੀ ਦਾ ਹੱਕਦਾਰ ਹੋ ਗਿਆ, ਹੈ ਨਾ, ਜਿੰਨੀ ਉਹਨਾਂ ਦਾ ਅਨੁਸ਼ਾਸਨ ਆ, ਉਹ ਇਹ ਚੀਜ਼ ਆ, ਮੈਂ ਉਹਨੂੰ ਚੰਗਾ ਸਮਝਦਾ।
ਹੂੰ ਹੂੰ ਜੀ। ਹਾਂ ਹਾਂ ਜੀ ਜੀ।
ਅਤੇ ਸਾਨੂੰ ਉਹਨਾਂ ਨੇ ਬਾਮੁਸ਼ੱਕਤ ਲਿਖਤਾ ਸੀਗਾ, ਅਸੀਂ ਕੁਰਸੀਆਂ ਬੁਣੀਆਂ ਨੇ ਫੈਕਟਰੀ ਵਿੱਚ।
ਹਾਂ, ਅੱਛਾ, ਜਦੋਂ ਅੰਦਰ ਸੀ ਕਦੀ ਕੋਈ ਇਸ ਤਰ੍ਹਾਂ ਦਾ ਸਮਾਂ ਆਇਆ ਹੋਵੇ ਕਿ ਜਿਸ ਤਰ੍ਹਾਂ ਸੁਣਨ ਨੂੰ ਮਿਲਦਾ ਕਿ ਅੰਦਰ ਭੁੱਖ ਹੜਤਾਲ ਤੇ ਬੈਠ ਗਏ, ਅੰਦਰ ਧਰਨੇ ਤੇ ਬੈਠ ਗਏ, ਤੇ ਇਸ ਤਰ੍ਹਾਂ ਦਾ ਕੋਈ ਮਾਹੌਲ ਕਦੀ ਬਣਿਆ ਸੀ ਜਾਂ ਫਿਰ ਬਣਿਆ?
ਕਈ ਵਾਰੀ ਬਣਿਆ, ਕਈ ਵਾਰੀ ਬਣਿਆ, ਕਈ ਵਾਰੀ ਬਣਿਆ।
ਕਿੰਨੀ ਵਾਰੀ ਬੈਠੇ ਭੁੱਖ ਹੜਤਾਲ ਤੇ?
ਆਪਣੇ ਲੀਗਲ ਦੋ ਦੋ ਤਿੰਨ ਵਾਰੀ ਬਣਿਆ ਭਾਜੀ। ਇੱਕ ਹਾਂ, ਭੁੱਖ ਹੜਤਾਲ ਤੇ ਇੱਕ ਟਾਈਮ 26 ਦਿਨ ਜੀ, 26 ਦਿਨ ਲਗਾਤਾਰ।
ਭੁੱਖ ਹੜਤਾਲ ਤੇ ਬੈਠੇ? ਹਾਂ, ਕਿੰਨੇ ਕਿੰਨੇ ਦਿਨ ਰਹੇ ਭੁੱਖ ਹੜਤਾਲ ਤੇ? 26 ਦਿਨ ਲਗਾਤਾਰ ਭੁੱਖ ਹੜਤਾਲ।
ਹਾਂ, ਹੁਣ 33 ਦਿਨ ਰਹੇ ਆ ਪਿੱਛੇ ਜੇ।
ਕਿਆ ਬਾਤ!
ਹਾਂ, ਉਹ ਨਹੀਂ ਕੋਈ ਨਹੀਂ, ਇਹ ਤਾਂ ਫੈਟ ਇੱਕ ਹੈਗੇ ਸਿਸਟਮੈਟਿਕਲੀ ਤੁਹਾਡੀ ਆਪਣੀ ਲੜਾਈ ਇੰਡੀਵਿਜੂਅਲ ਹੁੰਦੀ ਆ, ਤੇ ਨਾਲੇ ਤੁਹਾਨੂੰ ਚੈੱਕ ਹੋ ਜਾਂਦਾ ਤੁਹਾਡੀ ਬਾਡੀ ਕਿ ਤੁਸੀਂ ਕਿੰਨੇ ਕੁ ਪਾਣੀ 'ਚ ਖੜ੍ਹੇ ਹੋ, ਹੈ ਨਾ।
ਕਿਸ ਤਰ੍ਹਾਂ ਕੱਢਦੇ ਇਹਨਾਂ ਸਮਾਂ? ਕਿਆ ਬਾਤ!
ਪ੍ਰੈਕਟੀਕਲ ਨੇ ਲਾਈਫ ਦੇ, ਹੈ ਨਾ, ਕੋਈ ਏਡੀ ਗੱਲ ਨਹੀਂ ਕੋਈ।
ਬਿਲਕੁਲ ਬਿਲਕੁਲ।
ਤੇ ਗਵਰਨਰ ਸਾਹਿਬ ਸੀਗੇ ਆਪਣੇ ਇਹ ਜੈਕਬ ਸਾਹਿਬ, ਇਹ ਆਏ ਸੀ ਰਾਊਂਡ ਤੇ, ਸਾਨੂੰ ਅਸੀਂ ਪ੍ਰੋਮਿਸ ਕੀਤਾ ਸੁਪਰਡੈਂਟ ਸਾਹਿਬ ਨੇ, ਰਾਣਾ ਜੀ ਨੇ, ਵੀ ਅਸੀਂ ਉਹਨੂੰ ਮਿਲਾਵਾਂਗੇ, ਅਸੀਂ ਮਿਲਣਾ ਚਾਹੁੰਦੇ ਹਾਂ ਉਹਨਾਂ ਨੂੰ।
ਜੀ ਜੀ।
ਰਿਸਪੈਕਟ ਦਿੰਦੇ ਸੀ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ।
ਚਲੋ ਅਨਫੋਰਚੂਨੇਟਲੀ ਸਾਡੇ ਕਿਸੇ ਕੋ ਅਕਿਊਜ਼ਡ ਨੇ ਥੋੜ੍ਹਾ ਜਿਹਾ ਮਿਸਬਿਹੇਵ ਕਰਤਾ ਉੱਥੇ, ਤੇ ਉਹ ਫਿਰ ਉੱਥੋਂ ਹੀ ਮੁੜ ਗਏ।
ਹੂੰ। ਅੱਛਾ। ਹੂੰ।
ਤੇ ਮੇਰੇ ਨਾਲ ਪ੍ਰੋਮਿਸ ਕੀਤਾ ਸੀਗਾ, ਮੈਂ ਕਿਹਾ ਸਰ ਮੈਨੂੰ ਤਾਂ ਮਿਲਾਓ, ਮੈਨੂੰ ਜਿਵੇਂ ਮਰਜ਼ੀ ਜਿਵੇਂ ਕਿਵੇਂ ਕਰੋ, ਮੈਂ ਭੁੱਖ ਹੜਤਾਲ ਰੱਖਤੀ। ਚਲੋ ਉਹ ਕਹਿੰਦੇ ਤੁਸੀਂ ਆਪਣੀ ਡਿਮਾਂਡ ਦੱਸੋ ਕੀ ਹੈ,
ਠੀਕ। ਅੱਛਾ, ਮਿਲਾਣਾ ਨਹੀਂ ਹੈ।
ਬੁਲਾਉਣਾ ਨਹੀਂ ਹੈਗਾ ਵੀ ਸਾਨੂੰ ਘਟਣੀ ਇਹੋ ਜਿਹੀ ਘਟ ਗਈ ਹੈ ਨਾ। ਇੱਕ ਪਾਸੇ ਕੇਸ ਵੀ ਸੀ ਹੈ ਨਾ ਹੋਰ ਤਰ੍ਹਾਂ ਦਾ, ਤੇ ਉਹ ਵੀ ਲੈਵਲ ਦੀ ਬਰਾਬਰ ਦੀ ਪੋਸਟ ਹੈ ਨਾ।
ਹਾਂ ਹਾਂ, ਉਹ ਬਿਲਕੁਲ।
ਅਗਲਾ ਕਹਿੰਦਾ ਵੀ ਹੋਰ ਕੋਈ ਅਨਫੋਰਚੂਨੇਟਲੀ ਕੋਈ ਇਹੋ ਜਿਹੀ ਅਨਪ੍ਰੈਸੀਡੈਂਟ ਕੋਈ ਘਟ ਹੋ ਜੇ ਗੱਲ ਹੋ ਜੇ, ਡਿਮਾਂਡ ਪਹੁੰਚਾ ਦਿੰਦੇ ਹਾਂ ਅਸੀਂ।
ਹਾਂ ਹਾਂ ਹਾਂ। ਵੀ ਡਿਮਾਂਡ ਦੱਸੋ, ਡਿਮਾਂਡ ਪਹੁੰਚਾ ਦਿੰਦੇ ਹੈਗੇ।
ਚਾਰ ਡਿਮਾਂਡ ਰੱਖੀਆਂ, ਸਾਡੀ ਚਾਰ ਹੀ ਪੜ੍ਹ ਲਈਆਂ ਉਹਨਾਂ ਨੇ।
ਹਾਂ ਹਾਂ, ਕੀ ਕੀ ਡਿਮਾਂਡ ਰੱਖੀਆਂ ਸੀ?
ਇੱਕ ਡਿਮਾਂਡ ਸੀਗੀ, ਇੱਕ ਤਾਂ ਸੀ ਕੇਬਲ, ਇੱਕ ਸੈਂਟਰ ਬਣਵਾਇਆ ਸੀਗਾ ਯੂਨੀਵਰਸਿਟੀ ਦਾ, ਓਪਨ ਦਾ, ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਸੈਂਟਰ ਉਹ ਬਣਾਇਆ ਸੀ।
ਹਾਂ ਜੀ। ਹਾਂ
ਉਹ ਤੋਂ ਬਾਅਦ ਫਰੈਂਡਸ ਦੀਆਂ ਮੁਲਾਕਾਤਾਂ, ਘਰ ਦਾ ਖਾਣਾ, ਇਹ ਚਾਰ ਪੰਜ ਡਿਮਾਂਡ ਸੀਗੀਆਂ, ਉਹਨਾਂ ਨੇ ਵੈਰੀ ਈਜ਼ੀਲੀ ਐਕਸੈਪਟ ਕਰ ਲਈਆਂ।
ਹੂੰ।
ਇਹ ਸਾਡੀ ਉੱਥੋਂ ਦੀ ਅਚੀਵਮੈਂਟ ਸੀਗੀ ਅੰਦਰ ਦੀ, ਲੀਗਲ ਜਾਇਜ਼ ਸੀਗੀ, ਇਹੋ ਜਿਹੀ ਕੋਈ।
ਹਾਂ ਹਾਂ ਹਾਂ। ਬਿਲਕੁਲ। ਲਖਵਿੰਦਰ ਜੀ, ਕਿੰਨੀ ਉਮਰ ਹੈ ਇਸ ਵੇਲੇ ਤੁਹਾਡੀ?
52 ਜੀ।
52 ਸਾਲ ਦੀ ਉਮਰ, ਜਿਹੜੀ ਆ ਭੁੱਖ ਹੜਤਾਲਾਂ ਕੀਤੀਆਂ 33 ਦਿਨ, 26 ਦਿਨ,
ਆ ਪਿੱਛੇ ਜੋ ਹੋ ਕੇ ਹਟੇ ਤੇ ਥੋੜ੍ਹਾ ਚਿਰ ਹੀ ਹੋਈਆਂ।
ਬੜੀ ਵੱਡੀ ਗੱਲ ਹੈ ਕਿ ਉਮਰ ਦੀ ਗੱਲ ਕਰੀਏ ਤਾਂ ਫਿਰ ਵੀ ਬਹੁਤ ਹਿੰਮਤ ਹੈ। ਤਾਂ ਵੈਸੇ ਵੀ ਜਜ਼ਬਾ ਇੰਨਾ ਹੈ ਕਿ ਹਰ ਇੱਕ ਨੂੰ ਕਿਤੇ ਨਾ ਕਿਤੇ ਹਰ ਕੋਈ ਉਤਸ਼ਾਹਿਤ ਹੁੰਦਾ ਜਿਸ ਤਰੀਕੇ ਦੇ ਨਾਲ ਗੱਲਾਂ ਦੱਸਦੇ ਪਏ ਲਖਵਿੰਦਰ ਜੀ। ਲਖਵਿੰਦਰ ਜੀ, ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਜੇ ਕੋਈ ਹੋਰ ਜਿਹੜੇ ਬੰਦੀ ਸਿੰਘ ਹੈਗੇ ਨੇ ਉਹਨਾਂ ਦੇ ਵਾਸਤੇ ਜਾਂ ਫਿਰ ਤੁਹਾਡੇ ਆਪਣੇ ਵਾਸਤੇ ਕੁਝ ਸਰਕਾਰ ਨੂੰ ਕਹਿਣਾ ਚਾਹੁੰਦੇ?
ਨਹੀਂ, ਆਪਣੇ ਵਾਸਤੇ ਮੈਂ ਕੁਝ ਨਹੀਂ ਕਹੂੰਗਾ, ਕਲੈਕਟਿਵਲੀ ਕਹੂੰਗਾ।
ਜੀ।
ਜਦ ਮੈਂ ਕਲੈਕਟਿਵਲੀ ਗੱਲ ਕਰਾਂਗਾ ਤਾਂ ਸਾਰਿਆਂ ਦੀ ਮੈਂ ਹੀ ਵਿੱਚ ਹੀ ਆ ਜਾਣਾ ਉਹਨਾਂ ਦੇ।
ਹੂੰ
ਤੇ ਮੈਂ ਇਹੀ ਅਪੀਲ ਕਰਾਂਗਾ, ਸੈਂਟਰ ਗੌਰਮੈਂਟ ਨੂੰ ਵੀ ਕਹਾਂਗਾ ਤੇ ਪ੍ਰੈਜ਼ੈਂਟ ਗੌਰਮੈਂਟ ਪੰਜਾਬ ਦੀ ਉਹਨਾਂ ਨੂੰ ਵੀ ਕਹਾਂਗਾ ਕਿ ਜਿਹੜੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ according to law, according to ਸੰਵਿਧਾਨ ਦੇ ਵਿੱਚ ਹੈ ਨਾ, ਉਹ ਵਿਦਆਊਟ ਕੰਡੀਸ਼ਨ ਰਿਹਾ ਹੋਣੇ ਚਾਹੀਦੇ ਨੇ।
ਹੂੰ ਜੀ।
ਈਵਨ ਕਿ ਬਲਵੰਤ ਸਿੰਘ ਰਾਜੋਆਣਾ ਦੀ ਵੀ ਜਿਹੜੀ ਫਾਂਸੀ ਆ, ਉਹ ਵੀ ਉਹਨਾਂ ਨੂੰ ਉਹਦੇ ਜੋ ਜਿੰਨਾ ਉਹਨੇ ਸਮਾਂ ਕੱਢਿਆ, ਕੋਈ ਲੌਜਿਕ ਨਹੀਂ ਹੈਗਾ ਇੰਨਾ ਸਮਾਂ ਰੱਖਣ ਦਾ ਇਸ ਤਰ੍ਹਾਂ ਹੈ ਨਾ।
ਹੂੰ
ਤੇ ਮੈਂ ਤਾਂ ਸਾਰੇ ਬੰਦੀ ਸਿੰਘਾਂ ਲਈ ਪਲੱਸ ਹੋਰ ਵੀ ਕੈਦੀ ਨੇ ਜਿਹੜੇ ਇੰਡੀਆ ਦੇ ਵਿੱਚ ਹੈ ਨਾ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਮੈਂ ਤਾਂ ਸਾਰਿਆਂ ਨੂੰ ਰਿਲੀਜ਼ ਕਰਨ ਦੇ ਅਪੀਲ ਕਰਾਂਗਾ।
ਹੂੰ ਜੀ, ਜਿਹੜੇ ਸੁਧਰ ਚੁੱਕੇ ਨੇ ਜਾਂ ਸੁਧਰਨਾ ਚਾਹੁੰਦੇ ਨੇ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਚਾਹੁੰਦੇ ਨੇ ਨਹੀਂ, ਉਹ ਗੌਰਮੈਂਟ ਦਾ ਇੱਕ ਬੋਰਡ ਬਹਿੰਦਾ ਹੁੰਦਾ, ਤੁਹਾਡਾ ਕੇਸ ਜਾਂਦਾ ਬਕਾਇਦਾ, ਉਹ ਓਬਜੈਕਸ਼ਨ ਲਾ ਦੇਣਗੇ, ਜੇ ਉਹਨੂੰ ਲੱਗੂਗਾ ਵੀ ਨਹੀਂ, ਰੈੱਡ ਐਂਟਰੀ ਹੋਈਆਂ ਹੋਈਆਂ ਇਹਦੀਆਂ, ਤਾਂ ਕੇਸ ਵੱਖਰਾ ਹੋ ਜਾਊਗਾ।
ਹਾਂ। ਹੂੰ ਹਾਂ
ਜੇ ਰੈੱਡ ਐਂਟਰੀ ਨਹੀਂ ਹੈਗੀ ਕੋਈ, ਤਾਂ ਉਹ ਕੇਸ ਉਹਨੂੰ ਕੁਆਲੀਫਾਈ ਕਰਦੇ ਨੇ, then ਉਹਨੂੰ ਉਹ ਡਿਲੀਵਰੀ ਕਰਨੀ ਚਾਹੀਦੀ ਹੈ, ਜੋ ਉਹਨਾਂ ਦੇ ਵਰਡਸ ਨੇ ਆਪਣੇ ਸੈਂਟਰ ਗਵਰਨਮੈਂਟ ਦੇ, ਹੈ ਨਾ, ਆਨਰੇਬਲ ਪ੍ਰਾਈਮ ਮਿਨਿਸਟਰ Modi Sahib and honourable chief minister Bhagwant Mann ji, ਇਹ ਇੱਕ ਹਿਊਮੈਨਿਟੀ ਦੇ ਤੌਰ 'ਤੇ ਵੀ ਇਹ ਗਰਾਊਂਡ ਰੱਖਣਾ ਚਾਹੀਦਾ।
ਜੀ ਜੀ ਬਿਲਕੁਲ। ਹੂੰ ਹੂੰ ਜੀ। ਹੂੰ ਹੂੰ
ਇਹ ਮਨੁੱਖੀ ਅਧਿਕਾਰਾਂ ਦਾ ਮਸਲਾ ਜ਼ਿਆਦਾ ਬਣ ਜਾਂਦਾ।
ਬਿਲਕੁਲ।
ਦੂਜਾ, ਜਿਹੜਾ ਉਹਨੇ ਕੀਤਾ, ਅਸੀਂ ਕੀਤਾ, ਉਹਦੀ ਉਹ ਸਜ਼ਾ ਅਸੀਂ ਭੁਗਤ ਚੁੱਕੇ ਹਾਂ ਅਤੇ ਭੁਗਤ ਵੀ ਰਹੇ ਹਾਂ, ਬਾਹਰ ਦੀ ਗੌਰਮੈਂਟ the we and natural ਤੌਰ 'ਤੇ ਵੀ, ਜੋ ਡਿਜਾਸਟਰਸ ਜਾਂ ਸਾਡੀ ਫੈਮਿਲੀ ਦੀ ਪ੍ਰੋਬਲਮ ਆਈਆਂ ਨੇ ਨਾ, ਉਹਦੀ ਪਾਰਟ ਆਫ ਗੇਮ ਹੈ, ਇਹ ਪਾਰਟ ਆਫ ਲਾਈਫ ਆ, ਕੋਈ ਏਡੀ ਗੱਲ ਨਹੀਂ ਹੈਗੀ ਕੋਈ, ਹੈ ਨਾ।
ਹੂੰ ਹੂੰ ਜੀ। ਹੂੰ ਹੂੰ ਭਾਈ ਰਾਜੇਵਾਲ ਦੀ ਫਾਂਸੀ ਨੂੰ ਲੈ ਕੇ ਜਿਹੜੀ ਆ ਉਹਨੂੰ ਰੱਦ ਕਰਨ ਦੀਆਂ ਚਰਚਾਵਾਂ ਲਗਾਤਾਰ ਚੱਲਦੀ ਪਈ, ਹਰ ਕਿਸੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਕਿ ਰੱਦ ਕੀਤੀ ਜਾਵੇ।
ਹੋ ਗਿਆ ਜੀ ਜੀ ਜੀ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਸਰਕਾਰ?
ਬਿਲਕੁਲ, ਮੈਂ ਵਿਸ਼ੇਸ਼ ਤੌਰ 'ਤੇ ਕਹੂੰਗਾ ਜੀ, ਉਹ ਜਿਹੜੀ ਫਾਂਸੀ ਆ ਰੱਦ ਹੋਣੀ ਚਾਹੀਦੀ ਆ, ਰਿਲੀਜ਼ ਹੋਣਾ ਚਾਹੀਦਾ ਉਹ।
ਹਾਂ। ਹੂੰ
ਸਾਡੇ ਕੇਸ ਵਾਰ ਆ ਉਹ, ਅਸੀਂ ਇੱਕ ਦੂਜੇ ਦੇ ਕੇਸ ਵਾਰ ਆ।
ਬਿਲਕੁਲ। ਹੂੰ ਹੂੰ ਉਹਨਾਂ ਨੂੰ ਕਿਉਂ ਫਾਂਸੀ?
ਉਹਦਾ ਕਾਰਨ ਇਹ ਸੀ, ਇੱਕ ਤਾਂ ਉਹਨੇ ਕਨਫੈਸ਼ਨ ਸਟੇਟਮੈਂਟ ਦੇਤੀ ਵੀ ਮੈਂ ਕੇਸ ਨੂੰ ਡਿਫੈਂਸ ਨਹੀਂ ਕਰਦਾ, ਮੈਂ ਇੰਡੀਅਨ ਸਿਸਟਮ ਨੂੰ ਨਹੀਂ ਮੰਨਦਾ ਹੈਗਾ। ਉੱਥੇ ਫਿਰ ਕੀ ਹੁੰਦਾ ਵੀ ਇੰਡੀਅਨ ਗੌਰਮੈਂਟ ਦੀ ਡਿਸਕ੍ਰਿਸ਼ਨ ਆ ਜਾਂਦੀ ਹੈ, ਇੱਕ ਉਹਨਾਂ ਦਾ ਆਪਣਾ ਅਧਿਕਾਰ ਆ, ਹੈ ਨਾ।
ਹੂੰ
ਜੇ ਹੁਣ ਮੈਂ ਪਾਲਿਸੀ ਦਾ ਦਾਅਵਾ ਕਰਦਾ, ਮੈਂ ਤਾਂ ਕਰਦਾ, ਮੈਂ ਪਾਲਿਸੀ ਨੂੰ ਐਕਸਰਸਾਈਜ਼ ਕਰ ਲਿਆ, ਮੈਂ ਲੀਗਲ ਤੌਰ 'ਤੇ ਉਹਨਾਂ ਦਾ ਬਣ ਜਾਂਦਾ, ਐਲੀਜੀਬਿਲਟੀ ਪਾਰ ਹੋ ਜਾਂਦੀ ਮੇਰਾ।
ਜੀ। ਹੂੰ ਹੂੰ ਬਿਲਕੁਲ।
ਮੈਂ ਜੀ ਪਾਸ ਕੀਤੀ, ਮੈਨੂੰ ਤੁਸੀਂ ਦਿਓ ਇਹ ਫੈਸਿਲਿਟੀ ਦਿਓ, ਹੈ ਨਾ।
ਹੂੰ ਹੂੰ
ਮੈਂ ਕਾਨੂੰਨ ਨੂੰ ਮੰਨਦਾ, ਸਿਸਟਮ ਨਹੀਂ ਮੰਨਦੇ ਆ, ਅਤੇ ਮੈਂ ਉਹ ਮੇਰੀ ਅਪੀਲ ਵੀ ਪੈਂਡਿੰਗ ਪਈ ਆ। ਉੱਥੇ ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਜੀ ਮੈਨੂੰ ਵਿਸ਼ਵਾਸ ਨਹੀਂ ਹੈਗਾ ਇਸ 'ਤੇ।
ਹੂੰ
ਠੀਕ ਹੈ, ਉਹਨਾਂ ਨੂੰ ਐਂ ਸੀ ਵੀ ਚਲੋ ਜੋ ਵੀ ਕਰਨਗੇ ਉਹ ਨਾ, ਈਵਨ ਕਿ ਹਾਈ ਕੋਰਟ ਵੀ ਉਹਨਾਂ ਨੇ ਜਾ ਕੇ ਕਹਿ ਤਾ ਸੀਗਾ ਵੀ ਮੈਨੂੰ ਸਿਸਟਮ 'ਚ ਵਿਸ਼ਵਾਸ ਨਹੀਂ ਹੈਗਾ। ਫਿਰ ਇੱਥੇ ਅੜਚਣ ਇਹ ਆ, ਹੁਣ ਜਿਹੜੀ ਪਈ ਹੋਈ ਆ ਪਟੀਸ਼ਨ, ਉਹ ਪਬਲਿਕ ਪਟੀਸ਼ਨ ਆ, ਹੈ ਨਾ, SGPC ਵੱਲੋਂ ਪਈ ਹੋਈ ਆ ਉਹ, ਅਤੇ ਉਹ ਉਹਨੂੰ ਲੀਡ ਕਰ ਰਹੇ ਨੇ।
ਹੂੰ ਜੀ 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 ਬਿਲਕੁਲ।
ਉਹਦੇ ਉੱਤੇ ਉਹ ਜਿਹੜਾ ਗਰਾਊਂਡ ਬਣ ਰਿਹਾ, ਉਹ ਹਿਊਮੈਨਿਟੀ ਦਾ ਬਣ ਰਿਹਾ, ਬਣਨਾ ਵੀ ਚਾਹੀਦਾ।
ਹੂੰ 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 ਹੂੰ
ਅਤੇ ਇਹ ਹੈ ਭਾਜੀ ਉਹਨਾਂ ਦੇ ਕੇਸ ਦੇ ਵਿੱਚ ਜਿਹੜੀ ਹਰਡਲ ਆ ਉਹਦੀ ਆ ਰਹੀ ਮੇਨ, ਉਹ ਇਸ ਕਰਕੇ ਨਹੀਂ ਉਹਨੂੰ ਹੋ ਰਿਹਾ।
ਜੀ।
ਜਿਹੜੇ ਬਾਕੀ ਕੋ ਅਕਿਊਜ਼ ਨੇ, ਮੈਂ ਸਿਰਫ ਇਕੱਲਾ ਹੀ ਗਿਆ ਸੀਗਾ ਸੁਪਰੀਮ ਕੋਰਟ ਦੇ ਵਿੱਚ ਅਤੇ CBI ਦੇ ਵਰਖਲਾਫ, ਮਤਲਬ ਉਹਨਾਂ ਦੇ ਜਿਹੜੀ ਉਹਨੇ ਸਜ਼ਾ ਕੀਤੀ ਮੈਨੂੰ 10 ਦੇ ਵਿੱਚ, ਪਹਿਲਾਂ 7 ਵਿੱਚ ਹੋਈ, ਫਿਰ ਇਹ ਹੋਈ 10 ਵਿੱਚ ਹਾਈ ਕੋਰਟ ਤੋਂ।
ਹੂੰ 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 ਜੀ ਜੀ। ਹੂੰ ਹੂੰ ਹੂੰ
ਮੈਂ ਉਹਦੇ ਚੈਲੰਜ ਨੂੰ, 10 'ਚ ਸਜ਼ਾ ਹੁੰਦੀ ਆ 2-3 ਅਕਤੂਬਰ ਨੂੰ, ਅਤੇ ਮੈਂ 11 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰ ਦਿੰਦਾ ਉਹਨਾਂ ਦੀ ਅਪੀਲ ਨੂੰ ਵੀ ਮੈਨੂੰ ਇਹ ਸਜ਼ਾ ਗਲਤ ਹੋਈ ਹੈ। ਮੇਰਾ ਲੀਗਲ ਰਾਈਟ ਆ ਨਾ, ਜੋ ਵੀ ਆ ਨਾ, ਮੈਂ ਕੋਈ ਨਹੀਂ, ਮੈਨੂੰ ਕੀ ਹੁੰਦਾ ਕੀ ਹੁੰਦਾ ਇਹ ਕਰਦੇ, ਕੀ ਤੁਸੀਂ ਲੜਦੇ ਹੋ ਆਪਣੇ ਹੱਕਾਂ ਲਈ, ਇੰਨਾ ਹੀ ਬਹੁਤ ਵੱਡੀ ਗੱਲ ਆ, ਹੈ ਨਾ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਬਾਕੀ ਹਾਰ ਜਿੱਤ ਤਾਂ ਪਰਮਾਤਮਾ ਦੀ ਹੈ, ਕੋਈ ਨਹੀਂ ਹੋ ਸਕਦਾ ਕੋਈ ਲੀਗਲ ਜਿਹੜੀ ਹੈਗੀ ਐਡਵਾਂਟੇਜ ਮੈਨੂੰ ਮਿਲ ਜੇ, ਉਹਦੀ ਐਡਵਾਂਟੇਜ ਦੇ ਵਿੱਚ ਵੀ ਅੱਜ ਮੈਂ ਬਾਹਰ ਬੈਠਾ, ਅਦਰਵਾਈਜ਼ ਮੈਂ ਆ ਹੀ ਨਹੀਂ ਸਕਦਾ ਸੀ ਬਾਹਰ, ਹੈ ਨਾ।
ਹੂੰ ਹੂੰ ਕਿਆ ਬਾਤ ਹੈ, ਬਿਲਕੁਲ। ਸੋ
ਅਤੇ CBI ਚਲੀ ਗਈ ਹਵਾਰੇ ਦੇ ਅਗੇਂਸਟ, ਉਹਦੀ ਫਾਂਸੀ ਤੋੜਤੀ ਸੀਗੀ ਮਹਿਤਾਬ ਸਿੰਘ ਗਿੱਲ ਨੇ।
ਹਾਂ
ਹੁਣ ਉਹਦੀ ਜੱਜਮੈਂਟ ਦੇ ਵਿੱਚ ਇੱਕ ਲਾਈਨ ਮੈਂ ਦੱਸਣਾ ਚਾਹਾਂਗਾ, ਇੱਕ ਲਾਈਨ ਮੈਂਸ਼ਨ ਕਰਤੀ ਵੀ ਹਵਾਰੇ ਨੂੰ ਬਾਹਰ ਨਹੀਂ ਕੱਢਿਆ ਜਾਊਗਾ।
ਜੀ ਜੀ ਬਿਲਕੁਲ। ਹੂੰ
ਉਹ ਲੀਗਲ ਫਾਈਟ ਆ, ਉਹ ਜੋ ਕੋਈ ਖਾਸ ਗੱਲ ਨਹੀਂ, ਬਟ ਉਹ ਕਹਿਣ ਦਾ ਮਤਲਬ ਹਰਡਲ ਖੜ੍ਹੀ ਕਰਤੀ ਉਹਨੇ ਮਹਿਤਾਬ ਸਿੰਘ ਗਿੱਲ ਨੇ ਐਂਡ ਉਹਦੇ ਜਿਹੜੇ ਜੋਟੀਦਾਰ ਸੀਗੇ, ਬੈਂਚ ਸੀਗਾ ਡਬਲ ਬੈਂਚ, ਉਹ ਆਪਾਂ ਨੂੰ ਲੜਨਾ ਪੈਣਾ ਉਹਦੇ ਲਈ, ਹੈ ਨਾ।
ਹੂੰ ਹੂੰ ਜੀ। ਬਿਲਕੁਲ। ਹੂੰ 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 ਸਿਸਟਮ ਵਿੱਚ ਰਹਿ ਕੇ ਸਾਰਾ ਕੁਝ ਕਰਨਾ ਪੈਣਾ, ਬਿਲਕੁਲ।
ਇੱਕ ਹਾਂ, ਲੜਨਾ ਤਾਂ ਪੈਣਾ ਹੀ ਆ ਭਾਜੀ, ਕਿਹਦੇ ਨਾਲ ਲੜੋਗੇ?
ਹਾਂ। ਹੂੰ
ਤੁਹਾਡੇ ਦੁਸ਼ਮਣ ਕੌਣ ਨੇ? ਚਾਹੇ ਆਪਣੇ ਹੋਣ, ਲੜਨਾ ਤਾਂ ਪੈਣਾ ਹੀ ਆ ਭਾਜੀ।
ਬਿਲਕੁਲ।
ਹਨਾ। ਲੜੇ ਤੋਂ ਬਗੈਰ ਤਾਂ ਫਿਰ ਮੈਦਾਨੇ ਜੰਗ ਹੈ ਨਾ, ਚੰਗਾ ਨਹੀਂ ਲੱਗਦਾ, ਸ਼ਿੰਗਾਰ ਹੀ ਹੈ ਲੜਾਈ ਮੈਦਾਨ ਦੀ।
ਕਿਆ ਕਿਆ ਬਾਤ, ਬਿਲਕੁਲ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤੇ ਠੀਕ ਹੈ ਭਾਈ ਸਾਹਿਬ।
ਤਾਂ ਬਹੁਤ ਸੋਹਣੀਆਂ ਗੱਲਾਂ ਭਾਈ ਲਖਬੀਰ ਸਿੰਘ ਜੀ ਨੇ ਕੀਤੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਜੇਲ੍ਹ ਦੇ ਵਿੱਚ ਸਨ ਉਦੋਂ ਦੀ ਦਾਸਤਾਨ ਵੀ ਸੁਣਾਈ ਹੈ, ਕਿਸ ਤਰੀਕੇ ਦੇ ਨਾਲ ਜੇਲ੍ਹ ਦੇ ਅੰਦਰ ਸੀ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿੰਨੀ ਵਾਰੀ ਭੁੱਖ ਹੜਤਾਲ ਤੇ ਬੈਠੇ ਇਸ ਉਮਰ ਦੇ ਵਿੱਚ। ਤਾਂ ਜੇਕਰ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਤੇ ਨਿਸ਼ਾਨਾ ਸਾਧਨ ਦੇ ਨਾਲ ਨਾਲ ਤਾਰੀਫ ਵੀ ਕੀਤੀ ਹੈ ਕਿ ਸਰਕਾਰ ਨੇ ਸਾਨੂੰ ਸਾਰੀਆਂ ਸੁਵਿਧਾਵਾਂ ਦਿੱਤੀਆਂ ਸੀ ਜੇਲ੍ਹ ਦੇ ਵਿੱਚ, ਤਾਂ ਅਸੀਂ ਤਾਰੀਫ ਵੀ ਕਰਦੇ ਹਾਂ। ਤਾਂ ਹੁਣ ਦੇਖਣਾ ਹੋਏਗਾ ਕਿ ਸਰਕਾਰ ਅਗਲਾ ਫੈਸਲਾ ਕੀ ਲੈਂਦੀ ਹੈ, ਕਿਉਂਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਜਾਂ ਫਿਰ ਅਸੀਂ ਆਮ ਕਿਸੇ ਸਿੱਖ ਦੀ ਗੱਲ ਕਰ ਲਈਏ ਤਾਂ ਉਹਦੀ ਵੀ ਇਹੋ ਹੀ ਮਨੋਕਾਮਨਾ ਹੈ, ਇਹੋ ਹੀ ਅਪੀਲ ਹੈ ਸਰਕਾਰ ਦੇ ਅੱਗੇ ਕਿ ਜਿਹੜੇ ਬੰਦੀ ਸਿੰਘ ਨੇ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਕੀਤੀ ਜਾਵੇ। ਦੇਖਦੇ ਹਾਂ ਕਿ ਸਰਕਾਰ ਅਗਲਾ ਫੈਸਲਾ ਕੀ ਲੈਂਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।